ਵੀ ਉਹਨਾਂ ਦਾ ਪਿੰਡ ਪਿੰਡ ਦੇ ਵਿੱਚ ਹੀ ਐਨਕਾਊਂਟਰ ਮੰਨ ਲਗਾ, ਹੁਣ ਤਾਂ ਐਨਕਾਊਂਟਰ ਹੀ ਕਹਿੰਦੇ, ਉਹ ਕਰਤਾ ਸੀਗਾ। ਜੋ ਦੋਨੇ, ਇੱਕ ਮੇਰੇ ਚਾਚਾ ਚੱਗੜ ਸਿੰਘ, ਉਹਨਾਂ ਦਾ ਵੀ ਨਾਲ ਹੀ ਉਹ ਸ਼ਹੀਦ ਕਰਤਾ।
ਪੁੱਤ ਦਾ ਦੇ
ਨਾ ਨਾ, ਪੁਲਿਸ ਕਿਤੇ ਖੜ੍ਹ ਹੁੰਦੀ ਸੀ, ਪੁਲਿਸ ਤਾਂ ਗੱਲ ਨਹੀਂ ਕਰਨ ਦਿੰਦੀ ਸੀ। ਪੁਲਿਸ ਤਾਂ ਸਾਨੂੰ ਗਲਤੀ ਕਰਤੀ, ਪੰਚਾਇਤਾਂ ਨੂੰ ਗਲਤੀ ਬਾਹਰ ਨੇ ਪੰਚਾਇਤਾਂ ਨੂੰ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜੇ ਹਾਂ ਮਾਨਸਾ ਜ਼ਿਲ੍ਹੇ ਦੇ ਪਿੰਡ ਬੁਰਜ ਢਿਲਵਾਂ ਨਾਲ। ਅੱਜ ਮਾਤਾ ਚੰਦ ਕੌਰ ਨੇ, ਜਿਨ੍ਹਾਂ ਦੇ ਇਹ ਦੋ ਨੌਜਵਾਨ ਪੁੱਤਰ ਉੱਨੀ ਸੌ ਬਾਨਵੇਂ ਦੇ ਵਿੱਚ ਪੁਲਿਸ ਨੇ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਅੱਜ ਸਾਡੇ ਨਾਲ ਉਹਨਾਂ ਦੀ ਮਾਤਾ ਚੰਦ ਕੌਰ ਜੀ ਨੇ, ਉਹਨਾਂ ਤੋਂ ਪੁੱਛਦੇ ਹਾਂ ਕਿ ਉਹਨਾਂ ਦੇ ਪੁੱਤਰਾਂ ਨੂੰ ਕਿਉਂ ਪੁਲਿਸ ਨੇ ਮਾਰਿਆ ਗਿਆ, ਕੀ ਗੱਲਬਾਤ ਹੈ ਸਾਰੀ। ਅੱਜ ਗੱਲ ਕਰਦੇ ਸੀ ਮਾਤਾ ਚੰਦ ਕੌਰ ਜੀ। ਮਾਤਾ ਸਤਿ
ਮੇਰੇ ਜੀ ਝੂਠੇ ਮੁਕਾਬਲੇ 'ਚ ਮੁੰਡੇ ਮਾਰੇ ਗਏ ਦੋ, ਤਿੰਨ ਸੀਗੇ, ਦੋ ਪੜ੍ਹਦੇ ਸੀ, ਇੱਕ ਪੜ੍ਹਦਾ ਫਫੜੀ, ਇੱਕ ਪੜ੍ਹਦਾ ਬਠਿੰਡੇ, ਚੱਕ ਕੇ ਜੀ ਮਾਰਤਾ ਤੇ ਇੱਕ ਬੇਟੀ ਸੀ ਮੇਰੇ।
ਮਾਤਾ, ਅਹ ਜਦੋਂ ਕਿਉਂ ਤੁਹਾਡੇ ਮੁੰਡੇ ਜਿਹੜੇ ਚੱਕੇ ਆ, ਗੁਰਦੇਵ ਸਿੰਘ ਕਿਉਂ ਚੱਕਿਆ ਗਾ ਮੰਨ ਲਓ?
ਉਹ ਜੀ ਚਾਹ ਪਾਣੀ ਪੀ ਜਾਂਦੇ ਆ ਕੇ, ਬਸ ਉਹ ਕੋਸਾ ਵੜਦੀ ਵੀ ਇਹ ਕੋਈ ਖਾੜਕੂ ਹੋ ਗਿਆ, ਬਸ ਆਹੀ ਗੱਲ ਸੀ, ਹੋਰ ਕੁਛ ਨਹੀਂ।
ਕਿਹੜੀ ਪੁਲਿਸ ਆਉਂਦੀ ਸੀ, ਜੋਗਾ ਜਾਂ ਮਾਨਸਾ ਦੀ?
ਨਾ, ਮਾਨਸਾ ਆਈ, ਮਾਨਸਾ ਆਈ ਆਉਂਦੀ ਬਾਹਰ।
ਕਿੰਨੇ ਕੁ ਦਿਨਾਂ ਬਾਅਦ?
ਬਸ ਰੋਜ਼ ਹੀ ਆਉਂਦੀ ਹੱਥਾਂ ਤੜਕੇ ਤੜਕੇ ਆ ਕੇ ਹੱਥ ਨੇ ਆ ਕੇ ਤੜਕੇ ਆ ਕੇ ਹੱਥ ਨੇ ਆ ਕੇ।
ਕੱਟੇ ਹੋਣੇ। ਅੱਛਾ, ਪੁਲਿਸ ਮਾਨਸਾ ਦੀ ਸੀ ਕਿ ਜੋਗੇ ਵਾਲੀ?
ਜੋਗੇ ਵਿੱਚ ਵਿੱਚ ਮਾਨਸਾ ਸਾਰੀ ਆਉਂਦੀ, ਪਤਾ ਨੀ ਕਿਹੜੀ ਕਿਹੜੀ ਨਹੀਂ, ਕਿਹੜਾ ਦੱਸ ਕੇ ਮੈਨੂੰ ਆਉਂਦੀ।
ਇਹ ਪੁਲਿਸ ਮੰਨ ਲਓ ਤੁਹਾਡੇ ਅਹ, ਘਰ ਰੋਜ਼ ਆਉਂਦੀ ਸੀ ਜਾਂ ਕੁਝ ਦਿਨ ਛੱਡਦੀ ਸੀ ਜਾਂ ਕਿਤੇ ਕੀ ਕਹਿੰਦੇ ਤੁਹਾਨੂੰ ਤੁਹਾਡਾ ਮੁੰਡਾ?
ਨਾ, ਰੋਜ਼ ਹੀ ਆਉਂਦੇ ਸੀ, ਦੱਸ ਕਿੱਧਰ ਗਏ ਤੇਰੇ ਮੁੰਡੇ, ਦੱਸ ਗੇਬਾ ਕਿੱਥੇ ਗਿਆ, ਦੱਸ ਕਿੱਥੇ ਫਲਾਣਾ ਕਿੱਥੇ ਗਿਆ, ਥੋੜੇ ਤੋਂ ਫਰਕ ਨਹੀਂ ਸੀ।
ਫਿਰ ਇਹਨਾਂ- ਉਹਨਾਂ ਦੇ ਪਿਤਾ ਜੀ ਦੀ ਸੁਣਿਆ ਵੀ ਉਸ ਤੋਂ ਪਹਿਲੇ ਹੀ ਮੌਤ ਹੋ ਚੁੱਕੀ ਸੀ ਜੀ।
ਗੇਬੇ ਬਾਹਰ ਪੁੱਛਦੇ। ਹਾਂ ਜੀ, ਪਹਿਲੀ ਹੋ ਚੁੱਕੀ, ਛੋਟੇ ਛੋਟੇ ਹੋਏ ਨਿੱਕੇ ਨਿੱਕੇ ਸੀ, ਕੋਈ ਚਾਰ ਸਾਲ ਦਾ, ਕੋਈ ਪੰਜ ਸਾਲ ਦਾ, ਤਿੰਨ ਬੇਟੇ ਨੇ ਮੇਰੇ।
ਵੀ ਤੁਸੀਂ ਉਹਨਾਂ ਨੂੰ ਜਿਹੜਾ ਹੈਗਾ ਗਾ ਬੜੇ ਉਹਦੇ ਅਹ, ਔਖਾਂ ਦੇ ਨਾਲ ਪਾਲਿਆ ਸੀ ਉਹਨਾਂ ਟਾਈਮਾਂ ਦੇ ਵਿੱਚ।
ਹਾਂ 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 ਜੀ, ਬਸ ਪੁੱਛਿਆ ਕੋਲ ਹਿੱਸੇ ਵਰ ਵਾਹਣ ਦਿੰਦੇ, ਦੋ ਢਾਈ ਕਿੱਲੇ ਸਾਡੇ ਕੋਲ ਵਾਹਣ ਦੇ ਸੀਗੇ, ਬਸ ਜਿਹੇ ਜਿਹੇ ਆਉਂਦੇ ਜਿਹੇ ਖਾ ਲੈਂਦੇ ਸੀ। ਵੀ ਆਪਣੇ ਦਿੱਤੇ ਸਾਡੇ ਕੋਲ ਕੰਮ ਵਾਲੇ ਮੁੰਡੇ।
ਇਹ ਗੁਰਦੇਵ ਸਿੰਘ ਪੁਲਿਸ ਨੇ ਕਿਉਂ ਇਹ ਇਹ ਤੰਗ ਕਰਦੀ ਸੀ ਵੀ ਖਾੜਕੂ ਤੁਹਾਡੇ ਘਰੇ ਰੋਟੀ ਖਾ ਜਾਂਦੇ ਆ?
ਹਾਂ ਹਾਂ ਹਾਂ, ਬਸ ਇਹੀ ਸੀ ਵੀ ਖਾੜਕੂ ਹੋਏ ਤੁਹਾਡੇ ਘਰੇ, ਚਾਹ ਪਾਣੀ ਪੀ ਗਏ ਜਾਂ ਕਿਤੇ ਆ ਗਏ, ਚਾਹ ਪਾਣੀ ਪੀਏ, ਬਸ ਅਸੀਂ ਤੰਗ ਕਰਦਾ।
ਇਹ ਤੋਂ ਤੰਗ ਆ ਕੇ ਜਿਹੜਾ ਗੁਰਦੇਵ ਸਿੰਘ ਸੀ ਉਹ ਤੁਹਾਡੋਂ ਘਰ ਬਾਹਰ ਜਿਹੜਾ ਹੈਗਾ ਉਹ ਛੱਡ ਗਿਆ।
ਹਾਂ, ਤੇ ਸਾਡੇ ਫੜ ਲਿਆ ਉਹ, ਫੜ ਕੇ ਦੋ ਤਿੰਨ ਮਹੀਨੇ ਉੱਥੇ ਰਿਹਾ ਬਠਿੰਡੇ, ਫਿਰ ਮਾਨਸਾ ਰੱਖਿਆ, ਫਿਰ ਛਡਾ ਲਿਆਂਦਾ।
ਕਿਹਨੇ ਛਡਾਇਆ ਜੀ?
ਮਾਨਸਾ ਹੀ ਛਡਾਇਆ, ਮਾਨਸਾ ਨੇ।
ਅੱਛਾ ਜੀ।
ਹਾਂ,
ਕਿੰਨੇ ਕੁ ਵਾਰੀ ਫੜੇ ਸੀ ਜੀ?
ਦੋ ਵਾਰੀ ਫੜਿਆ ਸੀਗਾ, ਦੋ ਵਾਰੀ।
ਅੱਛਾ ਜੀ।
ਹਾਂ, ਦੋ ਵਾਰੀ ਫੜ ਕੇ ਬਸ ਉਹ ਕਰ ਲਿਆ, ਫਿਰ ਬਸ ਇਹ ਬਾਹਰ ਦਿੱਤਾ ਥੋੜ੍ਹੇ ਮੁਕਾਬਲਾ ਬਣਦਾ ਆ। ਤਿੰਨ ਵਜੇ ਪੁਲਿਸ ਆਈ ਹੈ, ਤਿੰਨ ਵਜੇ ਪੁਲਿਸ।
ਅੱਛਾ, ਮੈਂ ਸੁਣਿਆ ਤੁਹਾਡੇ ਇੱਥੇ ਪਿੰਡ ਦੇ ਵਿੱਚ ਕੋਈ ਲਾਗੇ ਇੱਕ ਜਿਹੜਾ ਹੈਗਾ ਗਾ ਚਵਾਰਾ, ਉਹਦੇ ਵਿੱਚ ਗੁਰਦੇਵ ਸਿੰਘ ਨੂੰ ਘੇਰਾ ਪੈਂਦਾ, ਮਾਨਸਾ ਦੀ ਪੁਲਿਸ ਆਉਂਦੀ ਆ।
ਹਾਂ ਹਾਂ, ਪਿੰਡ ਪਿੰਡ 'ਚ ਪੈ ਗਿਆ ਸੀ ਘੇਰਾ, ਪਿੰਡ ਸੀਗਾ ਤੇ ਸਾਨੂੰ ਕਿਹੜਾ ਪਤਾ ਲੱਗਿਆ ਵੀ ਘੇਰਾ ਪੈ ਗਿਆ। ਸਾਨੂੰ ਤਾਂ ਲੋਕਾਂ ਨੇ ਦੱਸਿਆ ਵੀ ਦੂਜੇ ਦਿਨ ਵੀ ਮਾਰਤੇ ਮੁੰਡੇ, ਮਾਰਤੇ। ਪਹਿਲਾਂ ਕਿਸੇ ਨੇ ਗੱਲ ਨਹੀਂ ਕੀਤੀ।
ਜਦੋਂ ਤੁਹਾਡਾ ਘੇਰਾ ਪੈਂਦਾ, ਗੁਰਦੇਵ ਸਿੰਘ ਨੇ ਮੰਨ ਲਓ ਸੁਣਿਆ ਵੀ ਜਿਹੜਾ ਸੈਨਟ ਕੈਪਸੂਲ ਹੁੰਦਾ ਸੀ ਉਹ ਖਾ ਲਿਆ ਸੀ।
ਹਾਂ, ਉਹ ਤਾਂ ਜੀ ਕਾਇ ਤੂੰ ਖਾ ਲਿਆ ਆਪਦਾ ਤੇ ਚੱਕੜ ਹੀ ਚੱਕ ਕੇ ਕੱਸੀ ਤੋਂ ਮਾਰਤਾ ਬਸ।
ਇੱਕ ਤੁਹਾਡਾ ਇਹਨਾਂ ਦਾ ਇੱਕ ਮਾਤਾ ਜੀ ਦਾ ਛੋਟਾ ਹੋਰ ਬੇਟਾ ਸੀ, ਉਹਦਾ ਨਾਂ ਸੀ ਚੱਗੜ ਸਿੰਘ। ਉਹ ਮੈਂ ਸੁਣਿਆ ਵੀ ਤੁਸੀਂ ਆਪਣਾ ਮੌੜ ਨਰਮਾ ਵੇਚਣ ਜਾ ਰਿਹਾ ਸੀ।
ਹਾਂ, ਨਾਮਾ ਵਿੱਚ ਗਿਆ ਸੀ, ਨਾਮਾ ਸੀ ਟੱਪੇ ਸੀ। ਉਹ ਚੱਕ ਕੇ ਬਸ ਉੱਥੇ ਕੱਸੀ ਤੇ ਲਾ ਲਿਆ। ਅਖੇ ਭਰਾ ਜਾਂਦਾ ਫੜ ਲਓ ਕਿਸੇ ਛੇੜੀ ਪਿੰਡ ਚੋਂ ਕੱਸੀ।
ਅੱਛਾ ਜੀ।
ਹਾਂ
ਫਿਰ ਜਦੋਂ ਫੜ ਕੇ ਉਹਨੂੰ ਕਹਿੰਦੇ ਵੀ ਗੁਰਦੇਵ ਸਿੰਘ ਨੂੰ ਥੱਲੇ ਲਾ ਕੇ ਲਿਆਓ,
ਹਾਂ, ਵੀ ਥੱਲੇ ਖਿੱਚ ਕੇ ਲਿਆ ਅੰਦਰੋਂ, ਦੇਵ ਸਿੰਘ ਖਿੱਚ ਕੇ ਲਿਆ। ਉੱਥੇ ਮਗਰ ਉਹਦੇ ਰਫਲ ਮਾਰ ਗਿਆ ਮਗਰੋਂ, ਉੱਥੇ ਉਹ ਮਾਰਤਾ, ਦੋਨੇ ਨੂੰ ਇਕੱਠੇ ਮਾਰਤੇ।
ਫਿਰ ਤੁਹਾਨੂੰ ਪਤਾ ਲੱਗਿਆ ਜਾਂ ਵੀ ਮੇਰੇ ਪੁੱਤ ਮਾਰਤੇ ਸੀ?
ਨਾ ਹੀ ਕੋਈ ਪਤਾ ਨਹੀਂ ਸਾਨੂੰ ਤਾਂ, ਸਾਨੂੰ ਦੱਸਿਆ ਹੀ ਕਿਸੇ ਨੇ। ਅੱਛਾ, ਘਰ ਬਾਹਰ ਆ ਗਏ ਫਿਰ ਸਾਰੇ ਬਾਹਰ ਨਿਕਲ ਗਏ।
ਕਿੱਥੇ ਰਹਿਣ ਲੱਗੇ?
ਇੱਥੇ ਪਿੰਡ 'ਚ ਸੀਗਾ, ਪਿੰਡ 'ਚ ਕਿਸੇ ਦੇ ਘਰੇ ਵਗ ਗਏ ਵੀ ਹੁਣ ਆਪਾਂ ਇੱਥੇ ਬਹਿ ਗਏ, ਵੀ ਇੱਥੇ ਬਹਿ ਬਹਿ ਘੰਟਾ ਦੋ ਘੰਟੇ ਚੱਲਦਾ, ਫਿਰ ਪਾਸੇ ਆਸੇ ਵਗ ਗਏ। ਤੇ ਇਹ ਤੜਕੇ ਤੋਂ ਪਤਾ ਲੱਗਿਆ ਵੀ ਸਾਨੂੰ ਮਾਰਤੇ ਦੂਜੇ ਦਿਨ।
ਮੰਨ ਲਓ ਬੜੀ ਦੁੱਖ ਦੀ ਗੱਲ ਹੈ ਨਾ, ਉੱਨੀ ਸੌ ਬਾਨਵੇਂ ਦੇ ਵਿੱਚ ਜ਼ਾਲਮ ਸਰਕਾਰ ਨੇ ਜਿਹੜੇ ਹੈਗੇ ਨੇ ਪੰਜਾਬ ਦੇ ਅੰਦਰ, ਜੇ ਆਪਾਂ ਖਾਸ ਕਰਕੇ ਕਹੀਏ ਡੇਢ ਤੋਂ ਦੋ ਲੱਖ ਮੁੰਡੇ ਸੀ ਜਿਹੜੇ ਨੌਜਵਾਨ ਸੀ, ਉਹ ਮੰਨ ਲਓ ਖੋਹ ਖੋਹ ਕੇ ਗੋਲੀਆਂ ਦੇ ਨਾਲ ਉਹਨਾਂ ਨੂੰ ਮਾਰਿਆ ਗਿਆ। ਹੁਣ ਮਾਤਾ ਚੰਦ ਕੌਰ ਦੇ ਦੱਸਣ ਅਨੁਸਾਰ ਉਹਨਾਂ ਦਾ ਜਿਹੜਾ ਵੱਡਾ ਬੇਟਾ ਸੀ ਗੁਰਦੇਵ ਸਿੰਘ ਗੇਬ, ਉਹ ਜਦੋਂ ਅੱਕਿਆ ਮੰਨ ਲਓ ਘਰੋਂ ਤੁਰ ਪਿਆ ਤੇ ਪੁਲਿਸ ਨੂੰ ਤੰਗ ਕਰਦੀ ਸੀ, ਉਹ ਇੱਕ ਪਿੰਡ ਦੇ ਵਿੱਚ ਘੇਰਾ ਪੈ ਗਿਆ।
ਬਾਬਾ ਜੀ ਪੁਲਿਸ ਨਿਕਲ ਗਈ ਸੀ।
ਮਾਤਾ ਦਾ ਕਹਿਣਾ ਕਿ ਜਿਹੜਾ ਸਾਡਾ ਛੋਟਾ ਮੁੰਡਾ ਸੀ ਉਹ ਨਰਮਾ ਵੇਚਣ ਗਿਆ ਸੀ, ਉਹਨਾਂ ਨੂੰ ਬੱਸ ਦੇ ਵਿੱਚੋਂ ਲਾਹ ਕੇ ਮਾਨਸਾ ਪੁਲਿਸ ਵੱਲੋਂ, ਤੇ ਜਦੋਂ ਚਵਾਰੇ ਦੇ ਵਿੱਚ ਗਿਆ ਕਹਿਣ ਲੱਗਿਆ ਕਿ ਤੁਹਾਡੇ ਜਿਹੜਾ ਭਰਾ ਹੈਗਾ ਗੁਰਦੇਵ ਸਿੰਘ ਵੀ ਉਹਨੂੰ ਵੀ ਜਿਹੜਾ ਖਿੱਚ ਕੇ ਲਿਆ, ਤੇ ਉਹਨੂੰ ਵੀ ਗੋਲੀਆਂ ਮਾਰ ਕੇ ਉੱਥੇ ਸ਼ਹੀਦ ਕਰ ਦਿੱਤਾ। ਇਹੀ ਗੱਲ ਮਾਤਾ ਜੀ?
ਹਾਂ ਹਾਂ, ਇਹੀ ਗੱਲ, ਹਾਂ ਇਹੀ ਗੱਲ ਜੀ। ਖਿੱਚ ਕੇ ਗੋਲੀਆਂ ਵੀ ਖਿੱਚ ਕੇ ਲਿਆ ਭਰਾ ਨੂੰ, ਮਗਰ ਪਾਸੇ ਗੋਲੀਆਂ ਮਾਰੀਆਂ ਉਹਨੇ। ਉਹ ਮੈਂ ਖਿੱਚਿਆ ਨੀ ਜਾਂਦਾ ਮੇਰਾ ਭਰਾ, ਮੈਂ ਕਿਵੇਂ ਖਿੱਚਾਂ ਇਹਨੂੰ? ਤੇ ਬਸ ਮਗਰ ਫਿਰ ਉਹ ਮਾਰਤਾ।
ਕਿੰਨੀ ਕੁ ਉਮਰ ਸੀ ਉਦੋਂ ਦੋਨਾਂ ਦੀ ਜੀ?
ਉਹੀ ਤਾਂ ਸੀ ਵੀਹ ਬਾਈ ਸਾਲ ਦੀ ਸੀ ਬਸ, ਉਹ ਉਹਦੀ ਦੋ ਕੁ ਸਾਲ ਮਗਰੋਂ ਸੀਗਾ, ਵੀਹ ਇੱਕੀ ਦੀ ਉਹਦੀ ਲਾ ਲਾ, ਦੋ ਦੋ ਸਾਲ ਦਾ ਵੀ ਫ਼ਰਕ ਹੁੰਦਾ ਗਾ।
ਇਹ ਤੁਸੀਂ ਪੁਲਿਸ ਤੋਂ ਜਿਹੜੀ ਉਹਨਾਂ ਦੀਆਂ ਆਪਦੇ ਪੁੱਤਾਂ ਦੀਆਂ ਲਾਸ਼ਾਂ ਨਹੀਂ ਮੰਗੀਆਂ ਜੀ?
ਨਾ ਹੀ ਮੰਗੀਆਂ, ਸਾਨੂੰ ਦਿੱਤੀਆਂ ਹੀ ਨਾ, ਮੈਂ ਤਾਂ ਘਰੇ ਖੜਨ ਸਾਂ।
ਕੀ ਕਹਿੰਦੇ ਪੁਲਿਸ ਵਾਲੇ?
ਬਸ ਫੜੀ ਆਓ, ਤੁਹਾਨੂੰ ਫੜ ਲਾਂਗੇ, ਤੁਹਾਨੂੰ ਮਾਰ ਦਿਆਂਗੇ।
ਅਸੀਂ ਫਿਰ ਬਾਹਰ ਟੱਪ ਗਏ।
ਪਿੰਡ ਦੀ ਫਿਰ ਪੰਚਾਇਤ ਨੂੰ ਲੈ ਕੇ ਗਏ ਨਹੀਂ ਜੀ?
ਨਾ ਨਾ, ਕੋਈ ਨਹੀਂ ਗਿਆ, ਪੰਚਾਇਤ ਗਈ ਨਹੀਂ ਹੋਈ, ਕੋਈ ਬਣ ਨਹੀਂ ਦਿੱਤਾ ਕੋਈ। ਹਰੇਕ ਨੂੰ ਕੁੱਟਣ ਗਏ ਨੇ ਜਿਹੜਾ ਕੋਈ ਜਾਂਦਾ, ਹਰੇਕ ਨੂੰ ਕੁੱਟਣ ਗਏ ਜੇ ਕੋਈ ਜਾਂਦਾ।
ਡਰਦੇ ਸੀ। ਅੱਛਾ ਜੀ।
ਹਾਂ।
ਹੋਰ ਪਿੰਡ 'ਚ ਵੀ ਮੁੰਡਾ ਕੋਈ ਉਹਨਾਂ ਨੇ ਕੁੱਟਿਆ ਸੀ ਜਾਂ ਚੱਕਿਆ ਸੀ ਕੋਈ?
ਨਾ ਨਾ, ਕੋਈ ਨਹੀਂ ਚੱਕਿਆ ਹੋਰ, ਹੋਰ ਨਾ ਕੋਈ ਕੁੱਟਿਆ ਨਾ ਕੋਈ ਚੱਕਿਆ।
ਇਹ ਤੁਹਾਡੇ ਮੰਨ ਲਓ ਜਿਹੜਾ ਅਹ, ਗੁਰਦੇਵ ਸਿੰਘ ਸੀ ਇਸ ਨੂੰ ਤੇ ਚੱਗੜ ਸਿੰਘ ਨੂੰ,
ਹਾਂ, ਦੋਨਾਂ ਨੂੰ ਲੈ ਕੇ ਫੜ ਕੇ ਉਹਦਾ ਘਰੇ ਬੈਠਾ ਸੀ ਉਹਨਾਂ ਦੇ, ਨਹੀਂ ਪਤਾ ਰਾਤ ਦਾ ਸੀ ਕਦੋਂ ਦਾ, ਸਾਨੂੰ ਘਰ ਦੱਸਦਾ ਸੀਗਾ। ਤੇ ਉਹ ਮੁੰਡੇ ਨੂੰ ਬੱਸ ਚੋਂ ਲਾਹ ਲਿਆ, ਨਾਮਾ ਵਿੱਚ ਗਿਆ ਸੀਗਾ ਤੇ ਮੋੜੀ।
ਚੱਗੜ ਸਿੰਘ ਨੂੰ।
ਹਾਂ, ਚੱਕਣ ਨੂੰ।
ਤੇ ਇਹ ਕਿਹੜੀ ਕਿਹੜੀ ਕਲਾਸ 'ਚ ਪੜ੍ਹਦੇ ਸੀ ਉਦੋਂ, ਉਸ ਟ- ਸਮੇਂ ਕਿੱਥੇ ਕਿੱਥੇ ਪੜ੍ਹਦੇ ਸੀ ਜੀ?
ਇਹ ਤਾਂ ਬਾਰਾਂ ਪੜ੍ਹਿਆ ਹਟਿਆ ਸੀ ਆਪਣੀ, ਵੱਡਾ ਤਾਂ ਗੁਰਦੇਵ ਤਾਂ, ਤੇ ਦੂਜਾ ਬਾਰ੍ਹਵੀਂ ਪੜ੍ਹਦਾ ਬਠਿੰਡੇ।
ਅੱਛਾ ਜੀ। ਅੱਛਾ ਜੀ।
ਹਾਂ, ਬਠਿੰਡੇ ਜਾਂਦਾ ਰੋਜ਼।
ਫਿਰ ਜਦੋਂ ਤੁਹਾਨੂੰ ਲਾਸ਼ਾਂ ਨਹੀਂ ਮਿਲੀਆਂ, ਤੁਹਾਡਾ ਮਨ ਫਿਰ ਉਸ ਵੇਲੇ?
ਚੁੱਪ ਕਰਕੇ ਬਹਿ ਗਏ, ਚੁੱਪ ਕਰਕੇ ਬਹਿ ਗਏ ਸੀ।
ਤੁਹਾਡੇ ਜਦੋਂ ਨੌਜਵਾਨ ਆ ਨਾ ਪੁੱਤਰ ਮਾਪਿਆਂ ਦੇ ਸਾਹਮਣੇ ਗੋਲੀਆਂ ਨਾਲ ਮਾਰਿਆ ਜਾਵੇ, ਫਿਰ ਇੱਕ ਮਾਂ ਦੀ ਮਮਤਾ ਨਾ, ਜਿਹੜੀ ਮਾਂ ਉਹਨਾਂ ਨੂੰ ਨੌ ਮਹੀਨੇ ਆਪਣੇ ਢਿੱਡ ਵਿੱਚ ਪਾਲਦੀ ਆ ਨਾ, ਫਿਰ ਉਹ ਮਾਂ ਦੀ ਮਮਤਾ ਜਿਹੜੀ ਹੁੰਦੀ ਆ।
ਹਾਂ ਜੀ, ਬਾਪ ਪੋਸ ਕੇ ਉਹਨਾਂ ਮੂਹਰੇ ਰਾਤੀ ਕੱਖ ਨਹੀਂ ਬਣਿਆ ਉਹਦਾ ਵਿਚਾਰਿਆਂ ਦਾ।
ਤੁਸੀਂ ਇਸ ਗੱਲ ਫਿਰ ਪੁਲਿਸ ਨੂੰ ਕਿਹਾ ਨਹੀਂ ਵੀ ਮੇਰੇ ਪੁੱਤ ਦਾ ਦੇ ਦਿਓ ਜੇ ਤੁਹਾਡੀ ਪੁੱਤ ਮੰਗ?
ਨਾ ਨਾ, ਪੁਲਿਸ ਕਿੱਥੇ ਖੜਨ ਦਿੰਦੀ ਸੀ? ਪੁਲਿਸ ਤਾਂ ਗੱਲ ਨਹੀਂ ਕਰਨ ਦਿੰਦੀ ਸੀ। ਪੁਲਿਸ ਨੇ ਸਾਨੂੰ ਗੱਲ ਨਹੀਂ ਕਰਤੀ, ਪੰਚਾਇਤਾਂ ਨੂੰ ਗੱਲ ਤੇ ਗਾਲਾਂ ਦੇਣ ਲੱਗਾ ਪੰਚਾਇਤਾਂ ਨੂੰ। ਅੰਦਰੋਂ ਗਾਲਾਂ ਦਿੱਤੀਆਂ ਲੋਕਾਂ ਨੂੰ।
ਜਦੋਂ ਮੰਨ ਲਓ ਗੁਰਦੇਵ ਸਿੰਘ ਘਰੋਂ ਗਿਆ ਸੀ, ਫਿਰ ਘਰੇ ਕਦੇ ਕਦੇ ਆਉਂਦਾ ਸੀ?
ਨਾ, ਆਉਂਦਾ ਸੀ, ਘਰੇ ਆਉਂਦਾ, ਕੰਮ ਹੀ ਕਰਦਾ ਸੀ।
ਫਿਰ
ਜੇ ਬਾਹਰ ਧੱਕਾ ਕਰਨ ਲੱਗੀ ਪੁਲਿਸ, ਫੇਰ ਵਗ ਗਿਆ, ਫੇਰ ਵਗ ਗਿਆ। ਬਾਹਰ ਧੱਕਾ ਕਰਨ ਲੱਗ ਗਈ, ਕਦੇ ਹੱਥ ਨੇ ਆ ਗਈ, ਕਦੇ ਤੜਕੇ ਆ ਗਈ, ਕਦੇ ਹੱਥ ਨੇ ਆ ਗਈ, ਤੜਕੇ ਆ ਗਈ।
ਫਿਰ ਤੁਹਾਨੂੰ ਕੀ ਕਹਿੰਦਾ ਹੁੰਦਾ ਸੀ ਤੁਹਾਨੂੰ ਵੀ ਮੈਨੂੰ ਪੁਲਿਸ ਤੰਗ ਕਰਦੀ ਆ?
ਹਾਂ, ਪੁਲਿਸ ਤਾਂ ਕਰਦੇ ਕੁਝ ਨਹੀਂ ਕਹਿੰਦਾ, ਬਸ ਚੁੱਪ ਕਰਕੇ ਵਗ ਗਿਆ ਤਾਂ। ਜੇ ਕੁੱਟਿਆ ਕੱਟਿਆ ਬਾਹਰ ਕੁੱਟ ਪਈ ਅੰਤ ਦੀ,
ਕੁੱਟ ਵੀ ਵਾਹ ਹੋਈ ਆ ਜੀ।
ਬਾਹਰ ਪਈ ਕੁੱਟ ਤਾਂ ਅੰਤ ਦੀ ਪਈ ਹੈ। ਉੱਥੇ ਤੋੜਿਆ ਬਥੇਰਾ ਪਈ ਪਿਆ ਦੋ ਮਹੀਨੇ ਕਿੰਨਾ ਚਿਰ ਰੱਖਿਆ ਸੀ।
ਇਹਦਾ ਮਤਲਬ ਤਾਂ ਫਿਰ ਤੁਹਾਡਾ ਜਿਹੜਾ ਲੜਕਾ ਸੀ ਉਹ ਫਿਰ ਅੱਕਿਆ ਹੋਇਆ ਪੁਲਿਸ ਤੋਂ ਡਰਦੇ ਭੱਜਿਆ।
ਹਾਂ, ਪੁਲਿਸ ਡਰਦੇ ਭੱਜ ਗਿਆ, ਉਸ ਡਰਦੇ ਭੱਜ ਗਿਆ। ਮਗਰੋਂ ਇੱਥੇ ਪਿੰਡ ਚ ਬਹਾਤਾ ਤੇ ਆ ਗਿਆ ਕਿਸੇ ਘਰੇ, ਉੱਥੇ ਬਹਾਤਾ ਕਿਸੇ ਉੱਥੇ ਬਹਿ ਜਾ। ਮਗਰ ਫਿਰ ਉਹ ਕਰਤਾ ਉੱਥੇ ਲੈ ਕੇ ਚਲਾ ਸੀ ਕੀ ਪਤਾ ਕੀ ਚੜਾਈ ਸੀ ਨਹੀਂ ਚੜਾਈ ਜਾ।
ਮੰਨ ਲਓ ਉਸ ਟਾਈਮ ਉੱਨੀ ਸੌ ਬਾਨਵੇਂ ਦੇ ਵਿੱਚ ਜਿਹੜੇ ਤੁਹਾਡੇ ਦੋ ਲੜਕੇ ਨੇ, ਉਹਨਾਂ ਨੂੰ ਪੁਲਿਸ ਵੱਲੋਂ ਜਿਹੜਾ ਹੈਗਾ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਜਾਂਦਾ ਹੈਗਾ, ਉਸ ਤੋਂ ਪਹਿਲਾਂ ਇਹਨਾਂ ਦੀ ਜਿਹੜਾ ਨਾਜਰ ਸਿੰਘ ਦੀ ਮੌਤ ਹੋਈ ਇਹਨਾਂ ਦੇ ਪਿਤਾ ਦੀ, ਕਿ ਬਾਅਦ ਚ ਹੋਈ ਹੈ ਜੀ?
ਹਾਂ। ਨਾ, ਪਹਿਲਾਂ ਹੋਈ ਹੈ, ਪਹਿਲਾਂ ਹੋਈ, ਬਾਹਰ ਛੋਟੇ ਜਿਹੇ ਉਹਦੇ ਨੇ ਕਹਿੰਦੇ ਗਏ।
ਕਿ ਕਿੰਨੀ ਉ- ਉਮਰ ਸੀ ਉਦੋਂ ਗੁਰਦੇਵ ਸਿੰਘ ਦੀ?
ਗਏ ਵੀ ਗਏ ਤਾਂ ਵੀਹ ਬਾਈ ਸਾਲ ਦੀ ਸੀ ਉਮਰ, ਪੱਚੀ ਸਾਲ, ਵੀਹ ਸਾਲ ਬਸ ਇੰਨੇ ਕੁ ਸੀਗਾ।
ਹਾਂਜੀ।
ਤੇ ਉਹ ਤਾਂ ਦੋ ਸਾਲ ਛੋਟਾ ਸੀਗਾ, ਇੱਕ ਵੀਹ ਕਿੰਨਾ ਸਾਲ ਦੀ ਹੋਣੀ ਉਹਦੀ।
ਕਟਿੰਗ ਆ ਵਿੱਚ ਹੋਰ ਇਹਨਾਂ ਰਿਕਾਰਡਿੰਗ।
ਕਹਿੰਦੇ ਹੁੰਦੇ ਨੇ ਕਿ ਪੁੱਤਰਾਂ ਵਾਲੇ ਪੁੱਤਰਾਂ ਦੇ ਜਿਹੜੇ ਦਰਦ ਨੇ ਉਹ ਬੜੇ ਔਖੇ ਹੁੰਦੇ ਨੇ, ਹਨਾ। ਜਦੋਂ ਜੱਗ ਤੋਂ ਨੌਜਵਾਨ ਜਵਾਨੀ ਭਰ ਦੇ ਵਿੱਚ ਪੁੱਤਰ ਕਿਸੇ ਦਾ ਤੁਰ ਜੇ ਤਾਂ ਉਸ ਦਾ ਦਿਲ, ਉਸ ਦਾ ਮਨ, ਉਹਨਾਂ ਨੂੰ ਪਤਾ ਹੁੰਦਾ ਕਿ ਦਿਲ ਦੇ ਆਪਦੇ ਹੱਥ ਰੱਖ ਕੇ ਦੇਖੋ ਜੀ, ਤੁਹਾਡੇ ਪੁੱਤਰਾਂ ਨੂੰ ਕੋਹ ਕੋਹ ਕੇ ਕੋਈ ਤੁਹਾਡੇ ਅੱਖਾਂ ਦੇ ਸਾਹਮਣੇ ਗੋਲੀਆਂ ਨਾਲ ਮਾਰ ਦਿੱਤਾ ਜਾਵੇ ਤਾਂ ਤੁਹਾਡੇ ਤੇ ਕੀ ਬੀਤੀ ਸੀ। ਅੱਜ ਮਾਤਾ ਚੰਦ ਕੌਰ ਆਪਣੇ ਦੋ ਪੁੱਤਾਂ ਦੀਆਂ ਜਿਹੜੀਆਂ ਫੋਟੋਆਂ ਨੇ, ਗੁਰਦੇਵ ਸਿੰਘ ਤੇ ਸਰਦਾਰ ਚੱਗੜ ਸਿੰਘ, ਜਿਹੜਾ ਜ਼ਾਲਮ ਪੁਲਿਸ ਵਾਲਿਆਂ ਨੇ ਇੱਕ ਝੂਠੇ ਪੁਲਿਸ ਮੁਕਾਬਲੇ ਵਿੱਚ ਪਿੰਡ ਦੇ ਚੁਬਾਰੇ 'ਚ ਗੋਲੀਆਂ ਮਾਰ ਕੇ ਇਹਨਾਂ ਨੂੰ ਮਾਰ ਦਿੱਤਾ। ਤੇ ਮਾਤਾ ਬੜੇ ਜਿਹੜੀ ਹੈਗੀ ਭਾਵੁਕ ਹੈਗੀ ਆ। ਮਾਤਾ ਆਪਣੇ ਪੁੱਤਾਂ ਨੂੰ ਵੀ ਅੱਜ ਵੀ ਉਨੇ ਹੀ ਪਿਆਰ ਕਰਦੀ ਆ।
ਹਾਂਜੀ।
ਫਿਰ ਯਾਦ ਆਉਂਦੇ ਹੋ ਮਾਤਾ ਪੁੱਤ ਜਾ
ਹਾਂ, ਬਥੇਰਾ ਯਾਦ ਆਉਂਦੇ। ਹੁਣ ਕੋਈ ਬਾਹਰ ਨਹੀਂ ਜਾਂਦੀ। ਮਸਾਂ ਪਾਲੇ ਸੀ, ਮਸਾਂ ਆਉਂਦੀ ਚਲੀ ਯਾਦ ਤਾਂ ਹੁਣ ਆਉਣੀ ਹੈ।
ਤੁਹਾਨੂੰ ਇਹਦੀਆਂ ਲਾਸ਼ਾਂ ਵੀ ਦਿੱਤੀਆਂ ਗਈਆਂ,
ਨਾ ਨਾ, ਕੁਛ ਨਹੀਂ ਦਿੱਤਾ ਸਾਨੂੰ, ਕੁਛ ਨਹੀਂ ਦਿੱਤਾ ਡੱਕਾ।
ਦਿਖਾਏ ਵੀ ਨੀ ਤੁਹਾਨੂੰ ਜੀ?
ਨਾ ਨਾ, ਦਿਖਾਈ ਨਹੀਂ। ਤਾਂ ਦੱਸਿਆ ਨੀ, ਦਿਖਾਉਣ ਕਿੱਥੋਂ, ਉਹ ਤਾਂ ਲੈ ਗਏ, ਉਹ ਚੱਕ ਕੇ ਲੈ ਗਏ।
ਜਦੋਂ ਗੁਰਦੇਵ ਸਿੰਘ ਦੀ ਜਿਹੜਾ ਸ਼ਹੀਦ ਹੁੰਦਾ ਗਾ ਇੱਥੇ ਗੋਲੀਆਂ ਮਾਰ ਕੇ ਉਹਨਾਂ ਦਾ ਕਤਲ ਕੀਤਾ ਜਾਂਦਾ, ਉਹ ਤੋਂ ਪਹਿਲਾਂ ਕਿੰਨਾ ਕੁ ਟਾਈਮ ਪਹਿਲਾਂ ਤੁਹਾਡੇ ਘਰੇ ਆ ਕੇ ਗਿਆ ਸੀ?
ਹਾਂ, ਸਾਡੇ ਘਰੇ ਤਾਂ ਤਿੰਨ ਚਾਰ ਦਿਨ ਪਹਿਲਾਂ ਆ ਗਿਆ।
ਅੱਛਾ, ਕੀ ਕਹਿੰਦਾ ਸੀ ਤੁਹਾਨੂੰ?
ਹਾਂ, ਤਿੰਨ ਚਾਰ ਪਹਿਲਾਂ। ਕੁਛ ਨਹੀਂ ਬੋਲਿਆ, ਬਸ ਰੋਟੀ ਖਾ ਕੇ ਖਾ ਕੇ ਉੱਡ ਗਿਆ।
ਤੇ ਤੁਸੀਂ ਪੁੱਛਿਆ ਨਹੀਂ ਵੀ ਤੁਸੀਂ ਪੁੱਛਿਆ ਨਹੀਂ ਵੀ
ਹਾਂ, ਉਹ ਘਰੇ ਜਾਂਦੇ, ਕੁੜੀ ਵਿਆਹੁਣ ਵਾਲੀ ਘਰੇ, ਕੁੜੀ ਤਾਂ ਵਿਆਹ ਸੀ ਤੇ ਆਂਹਦਾ ਮੈਂ ਤਾਂ ਹੁਣ ਆ ਜਾਊਂਗਾ, ਮੈਂ ਕੀ ਕਰ ਲਾਂਗੇ ਜੇ ਪੁਲਿਸ ਨਹੀਂ ਬਣਦੀ ਹੁਣ ਕੋਲ ਤਾਂ ਮੇਰੇ ਹੱਡ ਬਹੁਤ ਕਰਤੇ।
ਨਹੀਂ? ਜਦੋਂ ਪੁਲਿਸ ਨੇ ਉਸ ਨੂੰ ਕੁੱਟਿਆ, ਉਹ ਜੋਗੇ 'ਚ ਕੁੱਟਿਆ ਜਾਂ ਮਾਨਸਾ 'ਚ, ਇਹ ਤਾਂ ਪਤਾ ਹੋਊ ਕਿੰਨਾ ਸੀ ਆਈ ਸਟਾਫ ਨੇ।
ਨਾ, ਮਾਨਸਾ ਕੁੱਟਿਆ, ਮਾਨਸਾ। ਹਾਂ, ਸੀ ਆਈ।
ਬੜਾ ਦੁੱਖ ਹੈ ਨਾ ਜਦੋਂ ਕਹਿੰਦੇ ਹੁੰਦੇ ਆ ਨਾ, ਮੰਨ ਲਓ ਅੱਜ ਕਹਿੰਦੇ ਆ ਕਿ ਜਾਂ ਸਰਕਾਰਾਂ ਕਹਿੰਦੀਆਂ ਕਿ ਉਹਨਾਂ ਨੂੰ ਉਹ ਟਾਈਮ ਦੇ ਖਾੜਕੂ ਸੀ, ਆਹ ਦੇਖ ਤੁਸੀਂ ਦੋ ਨੌਜਵਾਨ ਨੇ। ਮਾਤਾ ਦੇ ਜਿਹੜੇ ਤਿੰਨ ਪੁੱਤ ਦੱਸਦੇ ਸੀ, ਇੱਕ ਥੋੜ੍ਹੇ ਜਿਹਾ ਟਾਈਮ ਹੋ ਗਿਆ, ਸਾਲ ਦੋ ਸਾਲ ਹੋ ਗਏ, ਇੱਕ ਤੁਹਾਡਾ ਪੁੱਤ ਜਿਹੜਾ ਛੋਟਾ ਸੀ ਉਹ ਵੀ ਚੜ੍ਹਾਈ ਕਰ ਗਿਆ ਨਾ, ਮੌਤ ਹੋ ਗਈ ਉਹਦੀ ਵੀ, ਹੈ ਨਾ।
ਹੂੰ, ਚਲੋ। ਹਾਂ।
ਤੇ ਤਿੰਨੇ ਮਾਤਾ ਦੇ ਜਿਹੜੇ ਪੁੱਤ ਨੇ ਅੱਜ ਇਸ ਦੁਨੀਆ ਦੇ ਵਿੱਚ ਨਹੀਂ। ਇਹਨਾਂ ਦਾ ਜਿਹੜਾ ਪਿਤਾ ਇਹਨਾਂ ਦੇ ਪੁੱਤਰਾਂ ਦਾ, ਉਹ ਵੀ ਇਸ ਤੋਂ ਛੋਟੀ ਉਮਰ ਹੀ ਉਹਦੀ ਮੌਤ ਹੋ ਚੁੱਕੀ ਸੀ। ਜਿਹੜਾ ਘਰ ਸੀ ਇੱਕ ਜਮਾਂ ਖਾਲੀ ਹੋ ਗਿਆ ਸੀ। ਅੱਜ ਮਾਤਾ ਅੱਖਾਂ ਤੋਂ ਵੀ ਨਹੀਂ ਜਿਹਨੂੰ ਦਿਸਦਾ ਤੇ ਸਾਰਾ ਦਿਨ ਪੁੱਤਾਂ ਦੇ ਜਿਹੜੇ ਗਮ ਦੇ ਵਿੱਚ ਆ ਉਹ ਪਈ ਰਹਿੰਦੀ ਆ। ਤੇ ਹੋਰ ਕੀ ਕੀ ਤੁਹਾਡੇ ਨਾਲ ਗੱਲਾਂ ਕਰਦੇ ਸੀ, ਕੀ ਕਹਾ ਦੱਸਦਾ ਸੀ ਚੱਗੜ ਸਿੰਘ ਜਾਂ ਗੁਰਦੇਵ ਸਿੰਘ?
ਚੱਕਰ ਤਾਂ ਪੜ੍ਹਾਈ ਦੀ ਗੱਲ ਕਰਦਾ ਸੀ, ਮੈਂ ਪੜ੍ਹਾਈ ਕਰਕੇ ਜਾਂ ਨੌਕਰੀ ਲੱਗ ਜੂ ਕਿਸੇ, ਤੇ ਉਹ ਹੁਣ ਤੈਨੂੰ ਪਤਾ ਹੀ ਸੀਗਾ। ਤਾਂ ਕਦੇ ਆਉਂਦਾ ਕਦੇ ਆਉਂਦਾ ਸੀ, ਕਦੇ ਆ ਗਿਆ ਦੋ ਚਾਰ ਦਿਨ, ਫੇਰ ਆਂਹਦਾ ਜਦੋਂ ਮੈਂ ਕੁੱਟ ਪੈ ਗਈ ਫੇਰ ਮੈਂ ਕੀ ਕਰਾਂ, ਮੈਨੂੰ ਕੁੱਟ ਕੇ ਮਾਰਦਾ ਨਹੀਂ, ਉਹ ਭਾਈ ਦੋ ਚਾਰ ਦਿਨ ਰੱਖਿਆ ਵਗ ਗਿਆ ਤੇ ਗਾਹਾਂ ਫਿਰ ਫੜਾਤਾ ਉਹਨਾਂ ਨੇ, ਪਿੰਡ ਚ ਆਵੜਾ ਸੀ ਕਿਸੇ ਦੇ ਘਰੇ।
ਇਹ ਪਿੰਡ ਵਾਲੇ ਸੀ ਐਡੀ ਕਰਤੀ ਸੀ ਨਹੀਂ?
ਨਾ, ਪਿੰਡ ਦੇ ਕੀਤੀ ਉਹਦੇ ਵਿੱਚ ਪਤਾ ਹੀ ਨਹੀਂ ਹੁਣ ਪਰ ਸਾਨੂੰ ਪਤਾ ਫੇਰ ਹੀ ਹੋਊ।
ਜਦੋਂ ਚੱਗੜ ਸਿੰਘ ਨੂੰ ਬੱਸ ਵਿੱਚੋਂ ਲਾਇਆ ਤੇ ਜੋ ਨਰਮਾ ਵਿੱਚ ਨੂੰ ਪਤਾ ਉਸ ਟਾਈਮ ਦਾ ਵੀ?
ਹਾਂ ਹਾਂ ਉਹਨੂੰ ਪਤਾ, ਸਾਨੂੰ ਤਾਂ ਰਸਤਾ 'ਚ ਬਹੁਤ ਪੈਂਦਾ ਸੀਗਾ ਵੀ ਤੁਹਾਡਾ ਮੁੰਡਾ ਲਾ ਲਿਆ, ਭੱਜੇ ਬਥੇਰਾ ਸੀ ਤੇ ਉਹ ਤਾਂ ਉਹਦੀ ਲੈ ਕੇ ਚੱਕ ਕੇ ਪਰ ਦਿਖਾਇਆ ਹੀ ਸਾਨੂੰ ਪਤਾ ਕਿੱਧਰ ਲੈ ਕਿੱਧਰ ਨਾ ਲੈ ਗਏ। ਹੱਥ ਨੇ ਆਇਆ ਚਾਰ ਵਜੇ, ਚਾਰ ਵਜੇ ਆ ਕੇ ਤੇ ਕਹਿੰਦੇ ਕਿ ਮੁਕਾਬਲਾ ਬਣ ਗਿਆ ਮੁਕਾਬਲਾ, ਤੁਸੀਂ ਘਰੋਂ ਬਾਹਰ ਹੋ ਜਾਓ। ਅੱਛਾ, ਦਾਲ ਜੀ ਹੈਗੀ ਸਭ ਪਾਲੀ ਨੂੰ ਪਾਏ ਦੇ ਤੇ ਤੇ ਦੂਜੇ ਨਾਲ ਕੇ ਤੜਕੇ ਚੱਕੇ ਆ।
ਉਸ ਤੋਂ ਬਾਅਦ ਫਿਰ ਪੁਲਿਸ ਤੁਹਾਡੇ ਘਰੇ ਆਈ ਜਦੋਂ ਤੁਹਾਡਾ ਦੂਜਾ ਬੇਟਾ ਜਿਹੜਾ ਹੈਗਾ ਸੀ ਗੁਰਜੰਟ, ਉਦੋਂ ਨਹੀਂ, ਉਦੋਂ ਮੁੜ ਕੇ ਆਈ ਕਦੇ ਪੁਲਿਸ?
ਘਰੇ ਸਾਡੇ ਆਈ, ਘਰੇ ਬਾਹਰ ਚੱਕ ਕੇ ਲੈ ਗਈ। ਨਾ, ਫੇਰ ਫੇਰ ਨਹੀਂ ਆਈ। ਚਲ ਆਉਂਦੇ ਰਹੇ ਥੋੜ੍ਹੇ ਚਿਰ, ਫਿਰ ਥੋੜ੍ਹੇ ਚਿਰ ਆਉਂਦੇ ਰਹੇ, ਫਿਰ ਲੋਕਾਂ ਨੇ ਕਹਿਤਾ ਵੀ ਹੁਣ ਕੀ ਕਰਦੇ ਹੋ, ਫਿਰ ਆਪੇ ਹਟ ਗਏ। ਵੀ ਲੋਕਾਂ ਨੂੰ ਪਤਾ ਲੱਗਾ ਛੋਟੇ ਮੁੰਡੇ ਛੋਟਾ ਮੁੰਡਾ ਨਾਲ ਮਾਰਤਾ, ਫੇਰ ਆਉਣ ਹਟ ਗਈ ਪੁਲਿਸ।
ਜਿਹੜਾ ਤੁਹਾਡਾ ਇੱਕ ਛੋਟਾ ਪੁੱਤਰ ਸੀ ਜੰਟਾ ਸਿੰਘ, ਉਹਨੂੰ ਤਾਂ ਤੰਗ ਕੀਤਾ ਪੁਲਿਸ ਨੇ?
ਬਥੇਰਾ ਕੱਚਾ ਉਹ ਵੀ ਚੱਕ ਲੈ ਕੇ। ਹਾਂ, ਉਹ ਕਹਿੰਦਾ ਆਪੇ ਚੜਾਇਆ ਮਾਰ ਸਹੀ ਚੜਾਤਾ ਸੀ ਉਹ। ਫਿਰ ਉਹ ਅੱਡਾ ਕੇ ਜੇ ਅੱਡਾ ਨਹੀਂ ਤਾਂ ਨਾ ਚੱਕੋ, ਫੇਰ ਨਹੀਂ ਚੱਕਿਆ। ਇਹਦਾ ਅੱਡ ਸੀ ਨਾ।
ਫਿਰ ਤੁਸੀਂ ਉਸ ਟਾਈਮ ਤੇ ਘਰ ਦੇ ਵਿੱਚ ਤੁਹਾਡੇ ਦੋ ਪੁੱਤਰ ਜਿਹੜੇ ਸ਼ਹੀਦ ਹੋ ਗਏ ਤੇ ਜਿਹੜਾ ਜੰਟਾ ਗੁਰਜੰਟ ਸਿੰਘ ਸੀ ਉਹ ਅਲੱਗ ਸੀ।
ਹੂੰ।
ਫਿਰ ਤੁਹਾਡੇ ਕੋਲ ਮੰਨ ਲਓ ਘਰ ਦੇ ਵਿੱਚ ਤੁਸੀਂ ਇਕੱਲੇ ਰਹੇ?
ਹਾਂ, ਕੱਲੀ ਸੀ ਮੈਂ, ਕੱਲੀ ਕੁੜੀ ਵਿਆਹ ਕੇ ਤੋਰਤੀ, ਮੈਂ ਤਾਂ ਕੱਲੀ ਸੀ।
ਕਿੰਨਾ ਟਾਈਮ ਜਮਾਂ ਇਕੱਲੇ ਨੇ ਕੱਟਿਆ ਤੁਸੀਂ?
ਕੱਲੇ ਤਾਂ ਅਸੀਂ ਕਈ ਸਾਲ ਕੱਟੇ, ਚਾਰ ਪੰਜ ਸਾਲ ਕੱਟੇ ਕੱਲਿਆਂ ਨੇ। ਵੀ ਉਹ ਤਾਂ ਵਿੱਚ ਹੀ ਸਾਡਾ ਘਰ ਇੱਕੋ ਸੀਗਾ, ਵੀ ਰੋਟੀ ਸਾਡੀ ਅੱਡ ਸੀ, ਰੋਟੀ ਹੁਣ ਅੱਡ ਸੀ, ਪੁਲਿਸ ਉੱਥੇ ਖਾਣੀ ਨਹੀਂ ਵੀ ਫਿਰ ਮੈਂ ਤਾਂ ਅੱਡ ਆ ਗਈ ਕੱਖ ਨਾ।
ਪੁਲਿਸ ਤੋਂ ਡਰਦਿਆਂ ਨੇ ਮੰਨ ਲਓ ਤੁਸੀਂ ਕਹਤਾ ਵੀ ਇਹਦਾ ਬਚਾਅ ਹੋ ਜੇ।
ਹਾਂ ਹਾਂ, ਬਚਾ ਹੋ ਜੇ ਵੀ ਇਹ ਬਚਾ ਹੋ ਜੇ ਤੇ ਕੱਖ ਪਟਾ ਮੈਂ ਆਪ ਭਜਾਉਂਦੀ, ਟੋਕਾ ਟਾਟਾ ਵੀ ਕਰਦੀ ਆਸ ਪਸ਼ੂਆਂ ਨੂੰ। ਦੋ ਤਿੰਨ ਪਸ਼ੂ ਸੀ ਮੇਰੇ ਕੋਲ।
ਹੁਣ ਤੁਹਾਡੀ ਕਿੰਨੀ ਉਮਰ ਹੋ ਚੁੱਕੀ ਹੈ ਮਾਤਾ ਜੀ?
ਉਹ ਤਾਂ ਸਾਡੀ ਅੱਸੀ ਸਾਲ ਦੀ ਹੋ ਗਈ।
ਅੱਸੀ ਸਾਲ ਦੀ।
ਹਾਂ, ਸਾਡੀ ਉਮਰ ਉਹਨਾਂ ਤੋਂ ਛੋਟੀ ਸੀ ਪੰਜੀ ਸਾਲ ਦੀ, ਚਾਲੀ ਸਾਲ ਦੀ।
ਉਸ ਤੋਂ ਬਾਅਦ ਵੀ ਤੁਸੀਂ ਜਿਹੜਾ ਆਪਣਾ ਬੇਟਾ ਗੁਰਜੰਟ ਸਿੰਘ ਸੀ ਉਹਨੂੰ ਵਿਆਹਿਆ?
ਹਾਂ, ਉਹ ਤਾਂ ਹੁੰਦੀ ਵਿਆਹ ਸੀ ਉਹਨਾਂ ਨੇ, ਹੁੰਦੀ ਵਿਆਹ ਸੀ, ਉਦੋਂ ਤਾਂ ਘਰੇ ਸੀਗੇ ਵਿਆਹ ਤੇ ਉਹ ਤੋਂ ਬਾਅਦ ਬਾਅਦ ਹੀ ਅਸੀਂ ਵਗ ਗਏ।
ਅੱਛਾ ਜੀ,
ਉਹ ਉਹ ਕਹਿੰਦਾ ਕੁੜੀ ਦਾ ਵਿਆਹ ਕੀਤਾ ਤੇ ਇਹ ਜੱਟਾ ਹੀ ਵਿਆਹਿਆ ਗਿਆ, ਜੱਟ ਕੋਲ ਮੁੰਡਾ ਵੀ ਹੋ ਗਿਆ ਸੀ। ਆਹ ਹਾਂ ਨੇ ਮੈਂ ਤੇ ਕੁੜੀ ਵੀ ਸੀਗੀ ਇੱਕ।
ਨਰਮਲ ਸਿੰਘ। ਅੱਛਾ,
ਹਾਂ, ਕੁੜੀ ਵਿਆਹਤੀ ਅਸੀਂ, ਇਹ ਵਗ ਗਿਆ ਉਹ।
ਫਿਰ ਮੰਨ ਲਓ ਉਸ ਤੋਂ ਬਾਅਦ ਪੁਲਿਸ ਨਹੀਂ ਤੁਹਾਡੇ ਘਰੇ ਗੇੜੇ ਮਾਰੇ?
ਨਾ, ਫੇਰ ਨਹੀਂ ਪੁਲਿਸ ਆਈ ਸਾਡੇ ਘਰੇ। ਹਾਂ, ਵੀ ਅਸੀਂ ਵੀ ਉਹ ਖਾਣਾ ਕਾ ਮਾਰਿਆ ਗਿਆ ਸਾਡਾ ਤੇ ਫੇਰ ਸਾਨੂੰ ਦੱਸਿਆ ਵੀ ਭਾਈ ਦੋਨੇ ਮਾਰੇ ਗਏ।
ਤੁਸੀਂ ਕਿਸੇ ਸਰਕਾਰੀ ਜਾਂ ਕਿਸੇ ਮੰਤਰੀ ਤੱਕ ਪਹੁੰਚ ਨਹੀਂ ਕੀਤੀ ਕਿ ਸਾਡੇ ਪੁੱਤਰਾਂ ਜਿਹੜੀਆਂ ਲਾਸ਼ਾਂ?
ਨਾ ਨਾ ਸਰ, ਹੈ ਹੀ ਨਹੀਂ ਕੋਈ ਜ਼ਿਆਦਾ ਕੌਣ ਦੱਸਾਂ। ਜੱਟਾਂ ਦੀ ਜੱਟਾ ਹੁਣ ਡਰਦਾ ਸੀ, ਉਹ ਆ ਜ਼ਮੀਨਾਂ ਚੱਕ ਕੇ ਲੈ ਜਾਣ ਵੀ ਅਸੀਂ ਆਖਦੇ ਵੀ ਉਹ ਤਾਂ ਮਾਰੇ ਗਏ, ਵੀ ਇਹ ਮੇਰਾ ਮਾਰੇ ਕਿਤੇ ਜਾ ਕੇ ਘਰ ਪੱਟਿਆ ਜਾਊਗਾ।
ਨਹੀਂ, ਹੁਣ ਤੁਸੀਂ ਉਸ ਤੋਂ ਬਾਅਦ ਨਹੀਂ ਕਿਹਾ ਵੀ ਸਾਡੇ ਪੁੱਤਰਾਂ ਜਿਹੜੀਆਂ ਲਾਸ਼ਾਂ ਨੇ ਸਾਨੂੰ ਦੱਸ ਦਿਓ ਜਾਂ ਅਸੀਂ ਵੀ ਕਦੋਂ ਸ਼ਹੀਦ ਕੀਤੇ ਨੇ?
ਨਾ ਨਾ ਨਾ, ਅਸੀਂ ਨਾ ਜਮੀ ਗਏ ਸੀ, ਕਿਸੇ ਕੋਲ ਨਹੀਂ ਗਏ ਸੀ, ਚੁੱਪ ਕਰਕੇ ਘਰੇ ਬਹਿ ਗਏ।
ਫਿਰ ਤੁਸੀਂ ਇਹਨਾਂ ਦਾ ਅਜੇ ਤੱਕ ਭੋਗ ਪਾਇਆ ਉਹ ਤੋਂ ਬਾਅਦ ਕਿ ਨਹੀਂ ਪਾਇਆ?
ਭੋਗ ਭੋਗ ਤਾਂ ਕਈ ਪਾਤੇ ਸੀ।
ਹਾਂਜੀ। ਅੱਛਾ।
ਹਾਂ, ਉਹ ਤਾਂ ਹੁਣ ਨਵਾਂ ਪੈਸੇ ਤੇ ਤਾਂ ਨਹੀਂ ਅਸੀਂ ਪਾਠ ਕਰਾਇਆ। ਆਏ ਸਾਲ ਪਾਠ ਕਰਾਉਂਦੇ ਸੀ।
ਇਹਨਾਂ ਦੋਨੇ ਨੌਜਵਾਨਾਂ ਦਾ?
ਹਾਂ, ਦੋਨਾਂ ਸ਼ਹੀਦ ਹੋਏ ਆਏ ਸਾਲ ਸ਼ਹੀਦੀ।
ਹਾਂ। ਤੁਹਾਡੇ ਕੋਲੇ ਕੋਈ ਉਹ ਧਾਰਮਿਕ ਬੰਦਾ, ਸ਼ਖਸ- ਸ਼ਖਸੀਅਤ, ਰਾਜਨੀਤਿਕ ਬੰਦਾ ਕੋਈ ਵੀ ਨਹੀਂ ਆਇਆ ਜੀ?
ਨਾ, ਕਦੇ ਕੋਈ ਜੀ ਨਹੀਂ ਆਇਆ ਸਾਡੇ ਕੋਲ, ਬੱਚਾ ਵੀ ਬੱਚਾ ਹੀ।
ਕੋਈ ਤੁਹਾਡੀ ਸਹਾਇਤਾ ਕਰਨ ਵੇਲੇ ਵੀ ਨਹੀਂ ਆਇਆ ਜੀ, ਕੋਈ ਮਾੜੀ ਮੋਟੀ ਸਹਾਇਤਾ?
ਨਾ ਨਾ, ਸਹਾਇਤਾ ਤਾਂ ਕਿਹੜੀ, ਸਾਨੂੰ ਤਾਂ ਪੁੱਛਣਾ ਕੋਈ ਨਹੀਂ ਆਇਆ, ਸਾਡੇ ਤਾਂ ਕੋਈ ਜੀ ਨਹੀਂ ਆਇਆ।
ਹੁਣ ਤੁਸੀਂ ਤੁਹਾਡੇ ਪੁੱਤਰ ਆ ਜਿਹੜੇ ਦੋ ਸੀ ਨਾ, ਉਹ 'ਚ ਵੀ ਦੁਨੀਆ ਤੋਂ ਵਗ ਗਏ। ਤੀਜਾ ਪੁੱਤਰ ਸੀ, ਉਹ ਵੀ ਬਿਮਾਰੀ ਕਾਰਨ, ਕਿਸੇ ਕਾਰਨ ਨਾ, ਉਹਨਾਂ ਦੀ ਵੀ ਮੌਤ ਹੋ ਚੁੱਕੀ ਆ।
ਹਾਂ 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 ਹਾਂ।
ਤੇ ਮੰਨ ਲਓ ਤੁਹਾਡੇ ਜਦੋਂ ਉਦੋਂ ਗਰੀਬੀ ਸੀ ਬੜੀ, ਪਰ ਕਿਸੇ ਨੇ ਤੁਹਾਡੀ ਤੋਂ ਬਾਂਹ ਨਹੀਂ ਫੜੀ।
ਹੋਰ ਨਾ ਨਾ, ਕਿਸੇ ਨੇ ਸੌਖੇ ਹੀ ਨਹੀਂ ਜਮੀ, ਕੋਈ ਸੁਣੀ ਨਹੀਂ ਗੱਲ ਸਾਡੀ। ਫਿਰ ਅਸੀਂ ਹਾਰ ਕੇ ਬਹਿ ਗਏ ਸੀ, ਬਕਾ ਕੋਈ ਸੁਣਦੇ ਹੀ ਨਹੀਂ। ਭਾਂਡਾ ਨੂੰ ਹੈ ਨਹੀਂ ਸਾਡੇ ਕੋਲ, ਗਰੀਬੀ ਸਾਡੇ ਕੋਲ। ਤਾਂ ਮੁੰਡਿਆਂ ਨੂੰ ਮਾਰ ਦਿੰਦੇ ਨੇ ਮਰੇ ਨੂੰ ਹਿੱਸੇ ਦੇ ਹੈਂ, ਇਹ ਵਿਚਾਰੇ ਵਾਹੁੰਦੇ ਸੀ ਤੇ ਵਿਚਾਰੇ ਹੁੰਦਾ ਚੱਲ ਵਿਚਾਰੇ ਇਹ ਖਾ ਲੈਂਦੇ ਨੇ, ਅਸੀਂ ਖਾ ਲੈਂਦੇ, ਫਿਰ ਆਪਣੇ ਪੁੱਤਰ। ਸਾਡੇ ਕੋਲ ਤਾਂ ਕੱਖ ਨਹੀਂ ਸੀ ਉਦੋਂ। ਪੈਸੇ ਕਿੱਥੋਂ ਆਉਂਦੇ ਲੰਡੇ ਬੁੜੀ ਤੂੰ ਵੀ ਜਾਣਾ।
ਇਹ ਸਨ ਮਾਤਾ ਚੰਦ ਕੌਰ, ਜਿਨ੍ਹਾਂ ਦੇ ਦੋ ਪੁੱਤਰ ਸਰਦਾਰ ਗੁਰਦੇਵ ਸਿੰਘ ਗੇਬ, ਜਿਹਦੀ ਉਮਰ ਉਸ ਟਾਈਮ ਦੱਸ ਰਿਹਾ ਵੀ ਉੱਨੀ ਸੌ ਬਾਨਵੇਂ ਦੇ ਵਿੱਚ ਵੀਹ ਬਾਈ ਸਾਲ ਦੀ ਸੀ। ਜਿਹੜਾ ਦੂਜਾ ਇਹਨਾਂ ਦਾ ਬੇਟਾ ਸੀ ਚੱਗੜ ਸਿੰਘ, ਜਿਹੜਾ ਕਿ ਬਾਰ੍ਹਵੀਂ ਕਲਾਸ ਦੇ ਵਿੱਚ ਬਠਿੰਡੇ ਪੜ੍ਹਦਾ ਸੀ। ਪਰ ਜਦੋਂ ਗੁਰਦੇਵ ਸਿੰਘ ਨੂੰ ਪਿੰਡ ਦੇ ਵਿੱਚ ਇੱਕ ਚੁਬਾਰੇ ਦੇ ਵਿੱਚ ਪੁਲਿਸ, ਮਾਨਸਾ ਪੁਲਿਸ ਘੇਰਾ ਪਾ ਲੈਂਦੀ ਆ ਤੇ ਨਾਲ ਹੀ ਕੋਈ ਸੀਆਈਡੀ ਕਰਦਾ ਕਿ ਉਹਨਾਂ ਦਾ ਇੱਕ ਛੋਟਾ ਭਾਈ ਚੱਗੜ ਸਿੰਘ ਉਹ ਨਰਮਾ ਵੇਚਣ ਜਾਂਦਾ। ਜ਼ਾਲਮ ਪੁਲਿਸ ਨੇ ਭਾਈ ਚੱਗੜ ਸਿੰਘ ਨੂੰ ਵੀ ਫੜ ਲਿਆ ਤੇ ਚੱਗੜ ਸਿੰਘ ਨੂੰ ਫੜ ਕੇ ਕਿਹਾ ਕਿ ਤੁਹਾਡਾ ਜਿਹੜਾ ਭਾਈ ਆ, ਤੂੰ ਉਸ ਨੂੰ ਚੁਬਾਰੇ ਵਿੱਚ ਖਿੱਚ ਕੇ ਲੈ ਕੇ ਆ।
ਹਾਂ।
ਜਦੋਂ ਚੱਗੜ ਸਿੰਘ ਤਾਹਾਂ ਚੜ੍ਹਨ ਲੱਗਿਆ ਤੇ ਜ਼ਾਲਮ ਪੁਲਿਸ ਵਾਲਿਆਂ ਨੇ, ਨਿਰਦਈ ਅਫਸਰਾਂ ਨੇ ਤੇ ਚੱਗੜ ਸਿੰਘ ਨੂੰ ਵੀ ਗੋਲੀਆਂ ਮਾਰ-ਮਾਰ ਕੇ ਉਹਨਾਂ ਦਾ ਵੀ ਉੱਥੇ ਉਹਨਾਂ ਨੂੰ ਢਹਿ ਢੇਰੀ ਕਰਤਾ, ਉਹ ਵੀ ਸ਼ਹੀਦ ਕਰਤਾ।
ਮਗਰ
ਪਰ ਉੱਨੀ ਸੌ ਬਾਨਵੇਂ ਤੋਂ ਲੈ ਕੇ ਅੱਜ ਤੱਕ ਨਾ ਤਾਂ ਮਾਤਾ ਦੀ ਕਿਸੇ ਨੇ ਧਾਰਮਿਕ ਸ਼ਖਸੀਅਤ ਨੇ, ਨਾ ਹੀ ਕਿਸੇ ਰਾਜਨੀਤਿਕ ਨੇ, ਨਾ ਹੀ ਕਿਸੇ ਹੋਰ ਨੇ, ਜਥੇਬੰਦੀ ਨੇ ਕੋਈ ਇਹਨਾਂ ਦੀ ਜਿਹੜੀ ਹੈਗੀ ਆ ਸਹਾਇਤਾ ਜਾਂ ਹੈਲਪ ਨਹੀਂ ਕੀਤੀ। ਮਾਤਾ ਨੇ ਦੱਸਿਆ ਕਿ ਉਸ ਟਾਈਮ ਤੇ ਇਹਨਾਂ ਕੋਲੇ ਗਰੀਬੀ ਸੀ, ਬਹੁਤ ਜ਼ਿਆਦਾ ਸੀ। ਇਹਨਾਂ ਦੇ ਜਿਹੜੇ ਪੁੱਤਰ ਸੀ ਉਸ ਟਾਈਮ ਤੇ ਪੜ੍ਹ ਰਹੇ ਸੀ, ਛੋਟੇ ਸੀ। ਇਹਨਾਂ ਦੇ ਪੁੱਤਰਾਂ ਦਾ ਜਿਹੜਾ ਪਿ- ਪਿਤਾ ਸੀ ਉਹ ਉਸ ਤੋਂ ਪਹਿਲਾਂ ਹੀ ਚੜ੍ਹਾਈ ਕਰ ਗਿਆ ਸੀ। ਮਾਤਾ ਜੀ ਨੇ ਜਿਹੜੇ ਉਸ ਟਾਈਮ ਦੇ ਵਿੱਚ ਕੱਲੀ ਨੇ ਕੱਖ ਖੁੱਤਣੇ, ਤੇ ਮੱਝਾਂ ਨੂੰ ਪਾਉਣੇ। ਇਸ ਕਰਕੇ ਉਹਨਾਂ ਨੇ ਇੱਕ ਨਰਕ ਭਰੀ ਜ਼ਿੰਦਗੀ ਜਿਹੜੀ ਹੈਗੀ ਆ ਉਹ ਬਤੀਤ ਕੀਤੀ। ਤੇ ਅੱਜ ਅਸੀਂ ਦੇਖਦੇ ਹਾਂ ਕਿ ਪੁਲਿਸ ਵੱਲੋਂ ਕਿਹਾ ਜਾਂਦਾ ਸੀ ਕਿ ਖਾੜਕੂਵਾਦ, ਅਸੀਂ ਖਾੜਕੂ ਨੂੰ ਮਾਰਿਆ, ਪਰ ਮਾਤਾ ਨੇ ਦੱਸਣਾ ਕਿ ਸਾਨੂੰ ਪੁਲਿਸ ਤੰਗ ਹੀ ਇੰਨਾ ਕਰਦੀ ਸੀ, ਜਦੋਂ ਮੰਨ ਲਓ ਥਾਂ ਥਾਂ ਤੇ ਉਹਨਾਂ ਨੂੰ ਕੁੱਟਣਾ, ਪੁਲਿਸ ਦੇ ਸੀਆਈ ਸਟਾਫ ਦੇ ਵਿੱਚ ਜਾ ਕੇ ਕੁੱਟਣਾ, ਤਾਂ ਅੱਕ ਕੇ ਗੁਰਦੇਵ ਸਿੰਘ ਗੇਬ ਜਿਹੜਾ ਪੁਲਿਸ ਤੋਂ ਅੱਕ ਕੇ ਜਿਹੜਾ ਉਹ ਘਰੋਂ ਬਾਗੀ ਹੋ ਗਿਆ, ਘਰੋਂ ਵਗ ਗਿਆ। ਕਿਹਦਾ ਜੀ ਕਰਦਾ ਆਪਣਾ ਘਰ ਛੱਡਣ ਨੂੰ, ਆਪਣਾ ਮਾਤਾ ਪਿਤਾ ਛੱਡਣ ਨੂੰ, ਆਪਣਾ ਪਰਿਵਾਰ ਛੱਡਣ ਨੂੰ? ਇੱਕ ਚੰਗੀ ਜ਼ਿੰਦਗੀ ਜਿਹੜਾ ਉਹ ਜੀ ਰਿਹਾ ਸੀ, ਪਰ ਜਦੋਂ ਜ਼ਾਲਮ ਪੁਲਿਸ ਵਾਲੇ, ਜ਼ਾਲਮ ਹਕੂਮਤ ਨਹੀਂ ਹਟੀ, ਤਾਂ ਫਿਰ ਆਖਰ ਗੁਰਦੇਵ ਸਿੰਘ ਨੇ ਘਰੋਂ ਜਿਹੜਾ ਹੈਗਾ ਉਹ ਬਾਗੀ ਹੋ ਗਿਆ। ਮਾਤਾ ਦੇ ਦੱਸਣ ਮੁਤਾਬਕ ਚੰਦ ਕੌਰ ਨੇ ਦੱਸਿਆ ਕਿ ਉਹਨਾਂ ਦਾ ਪੁੱਤ ਦੋ ਮਹੀਨੇ ਜਿਹੜਾ, ਦੋ ਢਾਈ ਮਹੀਨੇ ਜਿਹੜਾ ਬਾਹਰ ਰਿਹਾ। ਆਖਰ ਪਿੰਡ ਬੁਰਜ ਢਿਲਵਾਂ ਦੇ ਵਿੱਚ ਹੀ ਕਿਸੇ ਦੇ ਚੁਬਾਰੇ ਦੇ ਵਿੱਚ ਠਹਿਰ ਬਣਾਈ, ਉੱਥੇ ਉਹਨੂੰ ਕਿਸੇ ਨੇ ਸੀਆਈਡੀ ਕੀਤੀ ਤੇ ਮਾਨਸਾ ਪੁਲਿਸ ਵੱਲੋਂ ਉਹਨਾਂ ਨੂੰ ਜਿਹੜਾ ਘੇਰਾ ਪਾ ਕੇ ਮਾਰਿਆ ਜਾਂਦਾ। ਮਾਤਾ ਦੇ ਦੱਸਣ ਦੇ ਮੁਤਾਬਕ ਇਹ ਆ ਕਿ ਉਹਨਾਂ ਨੂੰ ਪੁਲਿਸ ਦੇ ਹੱਥੋਂ ਉਹ ਨਹੀਂ ਸ਼ਹੀਦ ਹੋਏ, ਉਹਨਾਂ ਨੇ ਸਾਇਨਾਈਡ ਕੈਪਸੂਲ ਸੀ ਜਿਹੜਾ ਉਹ ਪਹਿਲੇ ਹੀ ਖਾ ਕੇ ਆਪਦੀ ਜਿਹੜੀ ਸ਼ਹੀਦੀ ਸੀ ਉਹ ਦੇ ਦਿੱਤੀ। ਪਰ ਜਦੋਂ ਇਹਨਾਂ ਦਾ ਛੋਟਾ ਪੁੱਤ ਸੀ, ਉਹਨਾਂ ਨੂੰ ਕਿਹਾ ਕਿ ਤੂੰ ਚੱਗੜ ਸਿੰਘ ਨੂੰ ਥੱਲੇ, ਆਪਣਾ ਗੁਰਦੇਵ ਸਿੰਘ ਨੂੰ ਥੱਲੇ ਖਿੱਚ ਕੇ ਲੈ ਕੇ ਆਓ ਕਿ ਤੁਹਾਡਾ ਜਿਹੜਾ ਭਰਾ ਹੈਗਾ ਉਸ ਨੂੰ ਅਸੀਂ ਵੇਖਣਾਗਾ, ਉਹ ਮੁਕਾਬਲਾ ਬਣਾਇਆ। ਜਦੋਂ ਉਹ ਵੀ ਪੌੜੀਆਂ ਚੜ੍ਹਨ ਲੱਗਿਆ ਚੁਬਾਰੇ ਦੀਆਂ ਦੱਸਿਆ ਜਾ, ਤੇ ਉਹਨਾਂ ਨੂੰ ਵੀ ਪੁਲਿਸ ਨੇ ਉੱਥੇ ਹੀ ਮਾਰ ਮੁਕਾਤਾ। ਇਹੋ ਜਿਹੀਆਂ ਦਸਤਾਨਾਂ ਹਿੰਦੁਸਤਾਨ ਨੇ ਜਿਹੜੀ ਮਾਨਸਾ ਜ਼ਿਲ੍ਹੇ ਦੇ ਵਿੱਚ ਬਹੁਤ ਹੀ ਜ਼ਿਆਦਾ ਪਿੰਡ ਨੇ ਜਿਨ੍ਹਾਂ ਦੇ ਵਿੱਚ ਪੁਲਿਸ ਨੇ ਬੜੇ ਨੌਜਵਾਨਾਂ ਨੂੰ ਘਰਾਂ ਦੇ ਵਿੱਚੋਂ ਚੁੱਕ ਚੁੱਕ ਕੇ ਮਾਰਿਆ। ਇਹੋ ਜਿਹੀ ਕੋਈ ਪਿੰਡ ਨਹੀਂ ਹੋਣਾ ਸ਼ਾਇਦ ਮਾਨਸਾ ਜ਼ਿਲ੍ਹੇ ਦਾ ਜਿੱਥੇ ਪੁਲਿਸ ਵੱਲੋਂ ਕਹਿਰ ਨਾ ਢਾਇਆ ਗਿਆ ਹੋਵੇ ਤੇ ਨਾ ਇਹਨਾਂ ਦੇ ਪੁੱਤ, ਨੌਜਵਾਨ ਪੁੱਤ ਨਾ ਮਾਰੇ ਹੋਣ। ਅਸੀਂ ਕੋਸ਼ਿਸ਼ ਕਰਾਂਗੇ ਕਿ ਮਾਤਾ ਚੰਦ ਕੌਰ ਨੂੰ ਵੀ ਇਹ ਬੜਾ ਇਹਨਾਂ ਨੇ ਸਬਰ ਅਤੇ ਸਿਦਕ ਨਹੀਂ ਡੋਲਿਆ ਅਜੇ ਤੱਕ। ਇਹਨਾਂ ਦੇ ਜਿਹੜੇ ਦੋਨੇ ਬੇਟੇ ਸੀ, ਗੁਰਦੇਵ ਸਿੰਘ ਗੇਬ ਤੇ ਸਰਦਾਰ ਚੱਗੜ ਸਿੰਘ, ਦੇਖੋ ਕੇਸਾਧਾਰੀ ਅੰਮ੍ਰਿਤਧਾਰੀ ਸਨ ਉਸ ਟਾਈਮ ਦੇ ਵਿੱਚ, ਪਰ ਅੱਜ ਮਾਤਾ ਨੇ ਵੀ ਅੱਜ ਅੰਮ੍ਰਿਤ ਜਿਹੜਾ ਉਹ ਪਾਨ ਕੀਤਾ ਹੋਇਆ, ਬਰਕਰਾਰ ਰੱਖਿਆ ਹੈ ਤੇ ਪਰ ਗੁਰੂ ਤੇ ਭਰੋਸਾ ਰੱਖਿਆ ਹੋਇਆ, ਤਾਂ ਕਿ ਮਾਤਾ ਵੀ ਅੱਜ ਬੇਸ਼ੱਕ ਉਹਨਾਂ ਦੇ ਪੁੱਤ ਉਹਨਾਂ ਦੇ ਅੱਖੀ ਅੱਖਾਂ ਦੇ ਸਾਹਮਣੇ ਸ਼ਹੀਦ ਕਰ ਦਿੱਤੇ, ਪਰ ਮਾਤਾ ਨੇ ਦੱਸਿਆ ਕਿ ਸਾਨੂੰ ਤਾਂ ਦੋ ਦਿਨਾਂ ਬਾਅਦ ਪਤਾ ਲੱਗਿਆ ਕਿ ਸਾਡੇ ਉਹ ਸਾਡੇ ਮੇਰੇ ਹੀ ਪੁੱਤ ਸਨ। ਪਰ ਮਾਤਾ ਨੇ ਇਹ ਵੀ ਦੱਸਿਆ ਕਿ ਅਸੀਂ ਉਹਨਾਂ ਤੋਂ ਕਈ ਵਾਰੀ ਪੁਲਿਸ, ਪਿੰਡ ਦੀ ਪੰਚਾਇਤ ਜਾਂ ਕੋਈ ਹੋਰ ਨੂੰ ਲੈ ਕੇ ਗਏ ਕਿ ਸਾਨੂੰ ਜ਼ਾਲਮੋ ਜਿਹੜੀਆਂ ਲਾਸ਼ਾਂ ਨੇ ਉਹ ਸਾਨੂੰ ਲਾਸ਼ਾਂ ਹੀ ਵਾਪਸ ਦੇ ਦਿਓ, ਅਸੀਂ ਆਪਣੇ ਪੁੱਤਾਂ ਦਾ ਹੱਥੀਂ ਸ- ਆਪਣਾ ਸੰਸਕਾਰ ਕਰ ਲਵਾਂਗੇ। ਪਰ ਜ਼ਾਲਮ ਪੁਲਿਸ ਅਫਸਰਾਂ ਨੇ, ਜ਼ਾਲਮ ਸਰਕਾਰ ਨੇ ਉਸ ਟਾਈਮ ਦੀ ਨੇ ਇਹਨਾਂ ਦੇ ਪੁੱਤਾਂ ਦੀਆਂ ਜਿਹੜੀਆਂ ਲਾਸ਼ਾਂ ਉਹ ਵੀ ਨਹੀਂ ਦਿੱਤੀਆਂ ਗਈਆਂ। ਹਾਲੇ ਤੱਕ ਮਾਤਾ ਨੂੰ ਇਹ ਨਹੀਂ ਪਤਾ ਉਹਨਾਂ ਦੇ ਪੁੱਤ ਕਿੱਥੇ ਮਾਰਤੇ, ਕਿੱਥੇ ਖਪਾਤੇ, ਕਿਹੜੀ ਨਹਿਰ ਦੇ ਵਿੱਚ, ਕਿਹੜੇ ਸੂਏ ਦੇ ਵਿੱਚ ਜਾਂ ਕਿੱਥੇ ਰੋਡ ਤੇ। ਪਰ ਅੱਜ ਜਿਹੜਾ ਇਹ ਦਰਦ ਕਹਿੰਦੇ ਹੁੰਦੇ ਆ, ਜੇ ਮੰਨ ਲਓ ਇਹਨੂੰ ਲਾਸ਼ਾਂ ਹੀ ਮਿਲ ਜਾਂਦੀਆਂ, ਮਾਤਾ ਦਾ ਜਿਹੜਾ ਮਨ ਸੀ, ਦਿਲ ਸੀ, ਉਹ ਠੰਡਾ ਹੋ ਜਾਂਦਾ ਕਿ ਆਪਣੇ ਹੱਥੀਂ ਸੰ- ਜਿਹੜਾ ਸੰਸਕਾਰ ਤਾਂ ਕਰ ਲੈਂਦੇ, ਜਿਹੜੀਆਂ ਰੋਹ ਰਸਮਾਂ ਨੇ ਸਾਡੀਆਂ। ਪਰ ਜਦੋਂ ਪੁੱਤ, ਇੱਕ ਨੌਜਵਾਨ ਪੁੱਤ ਜਿਹੜੇ ਹੈਗੇ ਨੇ, ਇੱਕ ਤਾਂ ਉਹ ਘਰੋਂ ਜਾਂਦੇ ਨੇ, ਸਾਹਮਣੇ ਮਰਦੇ ਤੇ ਦੂਜੇ ਪਾਸੇ ਜਿਹੜੀਆਂ ਉਹਨਾਂ ਦੀਆਂ ਲਾਸ਼ਾਂ ਵੀ ਨਹੀਂ ਦਿੱਤੀਆਂ ਜਾਂਦੀਆਂ। ਇਹੋ ਜਿਹੇ ਪਿੰਡ ਮਾਨਸਾ ਜ਼ਿਲ੍ਹੇ ਦੇ ਵਿੱਚ ਬਹੁਤ ਹੀ ਜ਼ਿਆਦਾ ਪਿੰਡ ਨੇ ਜਿਨ੍ਹਾਂ ਦਾ ਅਸੀਂ ਇਸ ਤਰ੍ਹਾਂ ਹੀ ਬਿਆਨ ਕਰਾਂਗੇ। ਮਾਤਾ ਜੀ, ਹੋਰ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਹੋਰ ਤਾਂ ਹੁਣ ਕੀ ਕਹਿਣਾ, ਕੀ ਤੁਸੀਂ ਦੱਸ ਲਓ।
ਇਹ ਸ- ਇਹ ਸੀ ਮਾਨਸਾ ਜ਼ਿਲ੍ਹੇ ਦੇ ਪਿੰਡ ਉੱਭਾ, ਮਾਨਸਾ ਜ਼ਿਲ੍ਹੇ ਦੇ ਪਿੰਡ ਬੁਰਜ ਢਿਲਵਾਂ ਦੀ ਕਹਾਣੀ, ਜਿਹੜੀ ਕਿ ਕਾਫੀ ਲੰਮੇ ਸਾਲਾਂ ਤੋਂ ਉੱਨੀ ਸੌ ਬਾਨਵੇਂ ਦੇ ਵਿੱਚ ਜਿਹੜੇ ਇਹਨਾਂ ਦੇ ਮਾਤਾ ਚੰਦ ਕੌਰ ਦੇ ਦੋ ਪੁੱਤ ਜਿਹੜੇ ਉਹ ਮਾਰ ਦਿੱਤੇ ਸੀ। ਦੋਨੇ ਪੁੱਤ ਇਹਨਾਂ ਦੇ ਪੜ੍ਹਦੇ ਸੀ, ਲਾਇਕ ਸੀ, ਮਤਲਬ ਅੰਮ੍ਰਿਤਧਾਰੀ ਸਨ, ਪਰ ਉਹਨਾਂ ਨੂੰ ਪੁਲਿਸ ਨੇ ਜਦੋਂ ਨਾ ਹੀ ਹਟਿਆ ਤੇ ਆ ਕੇ ਉਹਨਾਂ ਨੇ ਘਰ-ਬਾਰ ਛੱਡਿਆ ਤੇ ਉਹਨਾਂ ਨੂੰ ਪੁਲਿਸ ਨੇ ਇੱਕ ਪੁਲਿਸ ਮੁਕਾਬਲਾ ਬਣਾ ਕੇ ਉਹਨਾਂ ਨੂੰ ਮਾਰ ਦਿੱਤਾ।
ਪਿੰਡ 'ਚ ਕਿਹੜਾ ਮਾੜਾ ਕੀਤਾ ਉਹਨਾਂ ਨੇ? ਮਾੜਾ ਤਾਂ ਕਿਤੇ ਨਹੀਂ ਕੀਤਾ ਤੇਰੇ ਸਾਹਮਣੇ ਹੀ ਆ। ਨਾ ਬਾਹਰ ਕੀਤਾ, ਨਾ ਇੱਥੇ ਕੀਤਾ, ਨਾ ਕਿਤੇ ਉੱਭੇ ਕੀਤਾ, ਨਾ ਰੰਨੇ ਕੀਤਾ, ਕਿਤੇ ਨਹੀਂ ਕੀਤਾ। ਬਸ ਮਾੜੀ ਮਾੜੀ ਚੱਕ ਕੇ ਲੈ ਗਏ।
ਅੱਜ ਸਾਡੇ ਨਾਲ ਨੇ ਗੁਰਦੇਵ ਸਿੰਘ ਗੇਬ ਤੇ ਚੱਗੜ ਸਿੰਘ, ਜਿਹੜਾ ਪੁਲਿਸ ਨੇ ਝੂਠਾ ਪੁਲਿਸ ਮੁਕਾਬਲਾ ਉੱਨੀ ਸੌ ਬਾਨਵੇਂ ਦੇ ਵਿੱਚ ਬਣਾਇਆ ਸੀ ਤੇ ਉਹਨਾਂ ਨੂੰ ਖੋਹ ਖੋਹ ਕੇ ਜਿਹੜਾ ਸ਼ਹੀਦ ਕੀਤਾ ਗਿਆ ਸੀ। ਅੱਜ ਉਹਨਾਂ ਦੇ ਭਤੀਜੇ ਨਿਰਮਲ ਸਿੰਘ ਸਾਡੇ ਨਾਲ ਆ, ਉਹਨਾਂ ਤੋਂ ਪੁੱਛਦੇ ਆ ਕਿ ਉਸ ਟਾਈਮ ਤੇ ਉਹਨਾਂ ਦੀ ਕਿੰਨੀ ਉਮਰ ਸੀ। ਨਿਰਮਲ ਸਿੰਘ, ਉਹ ਤੁਹਾਡੀ ਕਿੰਨੀ ਉਮਰ ਸੀ ਜਦੋਂ ਤੁਹਾਡੇ ਅਹ, ਚਾਚਿਆਂ ਨੂੰ ਜਿਹੜਾ ਹੈਗਾ ਸੀ ਪੁਲਿਸ ਵੱਲੋਂ ਪਿੰਡ ਦੇ ਵਿੱਚ ਹੀ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਸੀ?
ਉਸ ਵੇਲੇ ਮੇਰੀ ਉਮਰ ਚੌਦਾਂ ਪੰਦਰਾਂ ਸਾਲ ਦੀ ਉਮਰ ਸੀਗੀ। ਉਹ ਤਾਂ ਹੈ ਤਾਂ ਉਦੋਂ ਮੈਂ ਛੋਟੀ ਉਮਰ ਦਾ ਸੀ, ਪਰ ਜਿਸ ਹਿਸਾਬ ਨਾਲ ਬਜ਼ੁਰਗ ਦੱਸਦੇ ਹੈਗੇ, ਉਹਨਾਂ ਦੇ ਦੱਸਣ ਮੁਤਾਬਕ ਵੀ ਉਹਨਾਂ ਦਾ ਪਿੰਡ ਪਿੰਡ ਦੇ ਵਿੱਚ ਹੀ ਐਨਕਾਊਂਟਰ, ਮੰਨ ਲਗਾ ਹੁੰਦਾ ਐਨਕਾਊਂਟਰ ਹੀ ਕਹਿੰਦੇ, ਉਹ ਕਰਤਾ ਸੀਗਾ। ਜੋ ਦੋਨੇ, ਇੱਕ ਮੇਰੇ ਚਾਚਾ ਚੱਗੜ ਸਿੰਘ, ਉਹਨਾਂ ਦਾ ਵੀ ਨਾਲ ਹੀ ਉਹ ਸ਼ਹੀਦ ਕਰਤੇ ਸੀਗੇ। ਉਸ ਉਸ ਟਾਈਮ ਉਹ ਪਿੰਡ ਆਪਣੇ ਭੋਗ ਸੀਗਾ, ਉੱਥੋਂ ਬੱਸ 'ਤੇ ਮੌੜਾਂ ਨੂੰ ਜਾ ਰਹੇ ਸੀਗੇ। ਉਹਨਾਂ ਨੂੰ ਰਸਤੇ ਦੇ ਵਿੱਚ ਮੁਖਬਰੀ ਕਰਕੇ ਬੱਸ ਤੋਂ ਲਾਹ ਕੇ ਉਹਨਾਂ ਦੀ ਦੋ ਤਿੰਨ ਵਾਰੀ ਬੱਸ ਦੇ ਵਿੱਚ ਪਛਾਣ ਕਰਕੇ ਵੀ ਵਾਕਈ ਸਹੀ ਬੰਦਾ ਕੋਈ ਹੋਰ ਹੈ, ਪਛਾਣ ਕਰਕੇ ਉਹਨੂੰ ਇੱਥੇ ਲਿਆ ਕੇ ਜਿੱਥੇ ਪਹਿਲਾਂ ਗੁਰਦੇਵ ਸਿੰਘ ਦਾ ਘੇਰਾ ਪਾਇਆ ਹੋਇਆ ਸੀ, ਉੱਥੇ ਹੀ ਚੱਗੜ ਸਿੰਘ ਨੂੰ ਲਿਆ ਕੇ ਉੱਥੇ ਹੀ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਸੀਗਾ।
ਤੁਹਾਨੂੰ ਕੋਈ ਪਤਾ ਲੱਗਿਆ, ਕਿਸੇ ਤੇ ਸ਼ੱਕ ਹੋਇਆ ਵੀ ਕਿਸੇ ਨੇ ਸੀਆਈਡੀ ਕੀਤੀ ਜਾਂ ਚੱਗੜ ਸਿੰਘ ਦੀ ਸੀਆਈਡੀ ਜਾਂ ਗੁਰਦੇਵ ਸਿੰਘ ਦੀ ਸੀਆਈਡੀ?
ਜੋ ਗੁਰਦੇਵ ਸਿੰਘ ਸੀਗਾ, ਘੇਰੇ ਤੋਂ ਇੱਕ ਦਿਨ ਪਹਿਲਾਂ ਪਿੰਡ ਚੋਂ ਜਾਂਦਾ ਸੀਗਾ ਸਵੇਰ ਵੇਲੇ, ਪਰ ਕੁਝ ਬੰਦੇ ਜੋ ਕਿ ਆਂਢ ਗੁਆਂਢ ਦੇ ਦੱਸਣ ਮੁਤਾਬਕ ਵੀ ਉਹਨਾਂ ਨੂੰ ਜੋ ਆਪਣਾ ਸੂਆ ਗਾ, ਖੜਕ ਸਿੰਘ ਵਾਲੀ ਰ- ਸੂਆ ਗਾ, ਉੱਥੋਂ ਮੋੜ ਕੇ ਲਿਆ ਕੇ ਮੋੜ ਕੇ ਉਸ ਉੱਥੇ ਬੰਦਿਆਂ ਨੇ ਦੁਬਾਰਾ ਪਿੰਡ ਦੇ ਵਿੱਚ ਹੀ ਵਹਾਤਾ ਸੀਗਾ, ਕਿਉਂਕਿ ਮਿੱਥੀ ਸਾਜ਼ਿਸ਼ ਦੇ ਤਹਿਤ ਹੀ ਉਹਨਾਂ ਦਾ ਮੁਕਾਬਲਾ ਕਰਵਾਇਆ ਗਿਆ ਗਾ, ਜੋ ਮੁ- ਪੁਲਿਸ ਨੂੰ ਮੁਖਬਰੀ ਕਰਕੇ।
ਇਹ ਕਿਹੜੀ ਪੁਲਿਸ ਨੇ ਕੀਤੀ ਸੀ, ਜੋਗਾ ਜਾਂ ਮਾਨਸਾ ਪੁਲਿਸ ਨੇ?
ਇਹ ਮਾਨਸਾ ਪੁਲਿਸ ਨੇ ਇਹਨਾਂ ਨੂੰ ਸ਼ਹੀਦ ਕੀਤਾ ਸੀਗਾ।
ਚੱਗੜ ਸਿੰਘ ਤੇ ਗੁਰਦੇਵ ਸਿੰਘ ਨੂੰ?
ਹਾਂ, ਚੱਗੜ ਸਿੰਘ ਤੇ ਗੁਰਦੇਵ ਸਿੰਘ ਨੂੰ ਮਾਨਸਾ ਪੁਲਿਸ ਨੇ ਸ਼ਹੀਦ ਕੀਤਾ ਸੀਗਾ। ਜੋ ਦੱਸਣ ਮੁਤਾਬਕ ਬਜ਼ੁਰਗ ਦੱਸਦੇ ਨੇ ਸਾਨੂੰ ਵੀ ਉਸ ਟਾਈਮ ਪੁਲਿਸ ਆਪਣੇ ਘਰ ਦੇ ਵਿੱਚ ਆ ਕੇ ਬਹੁਤ ਕਹਿਰ ਢਾਉਂਦੀ ਸੀਗੀ, ਸਾਡੇ ਚੁੱਲ੍ਹੇ ਘਰਾਂ ਦੇ ਤਖਤੇ ਤੋੜ ਦਿੰਦੀ ਸੀਗੀ। ਆਏ ਸਵੇਰੇ ਸ਼ਾਮ ਪੁਲਿਸ ਨੇ ਸਾਡੇ ਘਰੇ ਆ ਕੇ ਰੇਡ ਕਰਨੀ ਹੀ ਕਰਨੀ ਸੀਗੀ। ਘਰੇ ਆ ਕੇ ਉਦੋਂ ਦਾਦੀ ਜੀ ਨੂੰ ਆ ਕੇ ਦਬ ਕੇ ਮਾਰਦੇ ਹੁੰਦੇ ਸੀ ਵੀ ਤੂੰ ਆਪਦੇ ਪੁੱਤਾਂ ਨੂੰ ਮੁੰਡੇ ਗੁਰਦੇਵ ਬਾਰੇ ਦੱਸ, ਨਹੀਂ ਤੇਰੇ ਤੇਰਾ ਸਾਰਾ ਕੁਲ ਖਤਮ ਕਰ ਦਿਆਂਗੇ। ਉਹ ਡਰਾਉਂਦੇ ਧਮਕਾਉਂਦੇ ਸੀਗੇ।
ਪੁਲਿਸ ਦਾ ਜਦੋਂ ਆਪਾਂ ਕਹਿ ਦਈਏ ਇੰਨਾ ਜਿਹੜਾ ਕਹਿਰ ਸੀ, ਨਿਰਮਲ ਸਿੰਘ ਦੱਸਣ ਦੇ ਮੁਤਾਬਕ ਪੁਲਿਸ ਉਹਨਾਂ ਦੇ ਚੁੱਲ੍ਹਿਆਂ ਤੱਕ ਵੀ ਜਿਹੜਾ ਉਹਨਾਂ ਨੂੰ ਢਾਹ ਦਿੱਤਾ ਜਾਂਦਾ ਸੀ। ਜਿਹੜੇ ਆਪਣੇ ਆਮ ਗੇਟ ਤੱਕ ਤੇ ਹੁੰਦੇ ਸੀ, ਉਦੋਂ ਲੱਕੜ ਦੇ ਹੁੰਦੇ ਸੀ, ਉਹਨਾਂ ਨੂੰ ਵੀ ਤੋੜ ਦਿੱਤਾ ਜਾਂਦਾ ਸੀ। ਕੀ ਇਹੋ ਜਿਹਾ ਗੁਰਦੇਵ ਸਿੰਘ ਤੇ ਚੱਗੜ ਸਿੰਘ ਨੇ ਕੋਈ ਵੱਡਾ ਕੋਈ ਐਕਸ਼ਨ ਕੀਤਾ ਸੀ, ਕੋਈ ਬੰਬ ਧਮਾਕਾ ਕੀਤਾ ਸੀ ਜਾਂ ਕੋਈ ਬੰਦਾ ਮਾਰਿਆ ਸੀ? ਪਰ ਨਹੀਂ, ਸਿਰਫ ਉਹ ਤਾਂ ਗੁਰਦੇਵ ਸਿੰਘ ਤਾਂ ਪੁਲਿਸ ਦਾ ਸਤਾਇਆ ਜਿਹੜਾ ਹੈਗਾ ਸੀ, ਉਹ ਘਰੋਂ ਗਿਆ ਸੀ।
ਇਹ ਅਸਲ ਵਿੱਚ ਦੱਸਣ ਮੁਤਾਬਕ, ਬਜ਼ੁਰਗਾਂ ਦੇ ਦੱਸਣ ਮੁਤਾਬਕ, ਜਦੋਂ ਆਪਣੇ ਦਰਬਾਰ ਸਾਹਿਬ ਤੇ ਉੱਨੀ ਸੌ ਚੁਰਾਸੀ ਦੇ ਵਿੱਚ ਕਾਂਗਰਸ ਦੀ ਸਰਕਾਰ ਨੇ ਅਟੈਕ ਕੀਤਾ ਸੀ, ਉਹ ਉਸ ਵੇਲੇ ਜੋ ਨੌਜਵਾਨੀ ਹੈ ਬਹੁਤ ਜ਼ਿਆਦਾ ਭੜਕ ਗਈ ਸੀਗੀ। ਜੋ ਨੌਜਵਾਨੀ ਨੇ ਉਸ ਵੇਲੇ ਗਲਤ ਰਸਤਾ ਅਖਤਿਆਰ ਕਰ ਲਿਆ ਸੀਗਾ। ਉਹਨਾਂ ਦੇ ਵਿੱਚੋਂ ਹੀ ਮੇਰੇ ਚਾਚਾ ਗੁਰਦੇਵ ਸਿੰਘ ਸੀਗੇ, ਜਿਨ੍ਹਾਂ ਨੇ ਉਹ ਉਸੇ ਰਾਹ ਤੁਰ ਪਏ। ਕਿਉਂ ਜਦੋਂ ਆਪਣੇ ਕੋਈ ਪੱਗ ਨੂੰ ਹੱਥ ਪਾਉਂਦਾ ਗਾ ਤਾਂ ਆਪਣਾ ਨੌਜਵਾਨੀ ਦਾ ਖੂਨ ਖੌਲਦਾ ਹੀ ਹੈਗਾ।
ਗੁਰਦੇਵ ਸਿੰਘ ਨੇ ਵੀ ਆਪਣਾ ਜਿਹੜਾ ਹੈਗਾ ਸੀ ਇਹਦੇ ਵਿੱਚ ਯੋਗਦਾਨ ਪਾਇਆ, ਪਰ ਆਖਰ ਕੁਝ ਟੌਟਾਂ ਨੇ ਭਾਈ ਗੁਰਦੇਵ ਸਿੰਘ ਨੂੰ ਘੇਰਾ ਪਵਾ ਦਿੱਤਾ ਤੇ ਨਾਲ ਹੀ ਮੁਖਬਰਾਂ ਨੇ ਮੁਖਬਰੀ ਕਰਕੇ ਜਿਹੜਾ ਇਹਨਾਂ ਨਿਰਮਲ ਸਿੰਘ ਦਾ ਚਾਚਾ ਸੀ ਚੱਗੜ ਸਿੰਘ, ਉਸ ਨੂੰ ਵੀ ਬੱਸ ਦੇ ਵਿੱਚੋਂ ਪਛਾਣ ਕਰਕੇ ਜਿਹੜਾ ਹੈਗਾ ਸੀ ਉਹ ਵੀ ਆਪਣੇ ਨਾਲ ਹੀ ਭਾਈ ਗੁਰਦੇਵ ਸਿੰਘ ਦੇ ਦੋਨਾਂ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ, ਪਰ ਉਹਨਾਂ ਦੀਆਂ ਲਾਸ਼ਾਂ ਤੱਕ ਨਹੀਂ।
ਉਹਨਾਂ ਦੀਆਂ ਲਾਸ਼ਾਂ ਤਾਂ ਉਸ ਟਾਈਮ ਜੋ ਮਾਤਾ ਨੂੰ ਨਹੀਂ ਦਿੱਤੀਆਂ ਗਈਆਂ, ਪਰ ਬਾਅਦ ਦੇ ਵਿੱਚ ਪਿਤਾ ਜੀ ਨੇ ਤੁਰ ਫਿਰ ਕੇ ਉਹਨਾਂ ਦੇ ਮੌਤ ਦੇ ਸਰਟੀਫਿਕੇਟ ਜ਼ਰੂਰ ਬਣਵਾ ਲਏ ਸੀਗੇ। ਉਹਨਾਂ ਨੇ ਕਿਉਂ ਤੋਰਾ ਫੇਰਾ ਰੱਖਿਆ, ਆਪਾਂ ਨੂੰ ਮੌਤ ਦੇ ਸਰਟੀਫਿਕੇਟ ਦੀ ਜ਼ਰੂਰਤ ਤਾਂ ਵੱਧ ਹੀ ਹੁੰਦੀ ਹੈਗੀ। ਜਦੋਂ ਹੁਣ ਕਦੇ ਵੀ ਕਦੇ ਕਦਾਈ ਸੀ I D ਆ ਜਾਂਦੀ ਹੈਗੀ, ਉਹ ਆ ਕੇ ਪੁੱਛਦੀ ਹੈਗੀ ਵੀ ਤੁਹਾਡੇ ਦੋ ਮੁੰਡੇ ਸੀਗੇ, ਉਹਨਾਂ ਬਾਰੇ ਦੱਸੋ ਵੀ ਕਿਵੇਂ ਜਿਉਂਦੇ ਆ ਕਿ ਮਰ ਗਏ। ਫਿਰ ਸਾਨੂੰ ਉਹਨਾਂ ਨੂੰ ਸਬੂਤ ਦੇਣਾ ਪੈਂਦਾ ਵੀ ਆਹ ਤੁਹਾਡਾ ਮੌਤ ਦਾ ਸਰਟੀਫਿਕੇਟ ਆ ਵੀ ਉਹਨਾਂ ਦੀ ਮੌਤ ਹੋ ਗਈ।
ਪੁਲਿਸ ਹੁਣ ਵੀ ਆ ਜਾਂਦੀ ਹੈ?
ਕਦੇ ਕਦਾਈ ਸੀ I D ਆ ਜਾਂਦੀ ਹੈ, ਹੁਣ ਤਾਂ ਦੋ ਕੁ ਸਾਲ ਹੋ ਗਏ ਉਦੋਂ ਆ ਕੇ ਗਈ ਸੀਗੀ, ਪੁੱਛ ਗਿੱਛ ਕਰਦੀ ਰਹਿੰਦੀ ਹੈ, ਸੀ I D ਆਉਂਦੀ ਰਹਿੰਦੀ ਹੈ।
ਇਹ ਸੀ ਭਾਈ ਨਿਰਮਲ ਸਿੰਘ, ਗੁਰਦੇਵ ਸਿੰਘ ਤੇ ਸਰਦਾਰ ਚੱਗੜ ਸਿੰਘ ਦਾ ਭਤੀਜਾ, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ। ਤੇ ਪੁਲਿਸ ਅਜੇ ਵੀ ਉਹਨਾਂ ਨੂੰ ਸੀਆਈਡੀ ਵਾਲੇ ਮੰਨ ਲਓ ਕਿਤੇ ਨਾ ਕਦੇ ਆ ਕੇ ਜਿਹੜਾ ਉਹਨਾਂ ਦੇ ਘਰ ਆਉਂਦੇ ਨੇ, ਵੀ ਪੁੱਛਦੇ ਨੇ ਕਿ ਕਿੱਥੇ ਨੇ, ਕਿੱਥੇ ਨਾ ਜਿਉਂਦੇ ਨੇ। ਉਹਨਾਂ ਲਾਸ਼ਾਂ ਨੂੰ ਜਿਹੜਾ ਹੈਗਾ ਸੀ ਨਹਿਰਾਂ ਦੇ ਵਿੱਚ ਜਾਂ ਕਿਤੇ ਹੋਰ ਸੁੱਟ ਦਿੱਤਾ ਜਾਂਦਾ ਸੀ। ਇਹ ਜਿਹੜਾ ਹੈਗਾ ਗਾ ਪਰਿਵਾਰ ਭਾਈ ਗੁਰਦੇਵ ਸਿੰਘ ਦੇ ਭਾਈ ਚੱਗੜ ਸਿੰਘ ਦਾ ਹਰ ਸਾਲ ਸ਼ਹੀਦੀ ਦਿਹਾੜਾ ਮਨਾਉਂਦਾ ਗਾ। ਸਿੱਖ ਜਥੇਬੰਦੀਆਂ ਨੂੰ ਬੇਨਤੀ ਆ ਕਿ ਇਸ ਪਰਿਵਾਰ ਦੇ ਕੋਲ ਵੀ ਤੁਸੀਂ ਟਾਈਮ ਥੋੜ੍ਹਾ ਟਾਈਮ ਕੱਢ ਕੇ ਜ਼ਰੂਰ ਤੁਸੀਂ ਆਇਆ ਕਰੋ, ਕਿਉਂਕਿ ਰਾਜਨੀਤਿਕ ਲੋਕਾਂ ਨੇ ਤਾਂ ਨਹੀਂ ਆਉਣਾ ਹੁੰਦਾ ਗਾ, ਪਰ ਜਿਹੜੇ ਕੌਮ ਨਾਲ ਪਿਆਰ ਕਰਦੇ ਨੇ ਤੇ ਜਿਹੜੇ ਕੌਮ ਦੇ ਦਰਦ ਰੱਖਣ ਵਾਲੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਮਾਨਸਾ ਜ਼ਿਲ੍ਹੇ ਦੇ ਪਿੰਡ ਬੁਰਜ ਢਿਲਵਾਂ ਦੇ ਜਿਹੜੇ ਦੋ ਭਾਈ ਗੁਰਦੇਵ ਸਿੰਘ ਤੇ ਚੱਗੜ ਸਿੰਘ ਸੀ, ਉਹਨਾਂ ਦੇ ਘਰ ਜ਼ਰੂਰ ਇੱਕ ਵਾਰੀ ਗੇੜਾ ਮਾਰ ਕੇ ਜਾਇਓ, ਪਰਿਵਾਰ ਨੂੰ ਪੁੱਛਿਓ ਕਿ ਉਹਨਾਂ ਟਾਈਮਾਂ ਵਿੱਚ ਉਦੋਂ ਹਾਲਾਤ ਕਿਹੋ ਜਿਹੇ ਸੀ ਤੇ ਅੱਜ ਵੀ ਪੁਲਿਸ ਉਹਨਾਂ ਨੂੰ ਜਿਹੜੀ ਹੈਗੀ ਆ ਪੁੱਛ ਦੱਸ ਕਰਦੀ ਆ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।